ਕਿ ਜਿਹੜਾ ਹੈਲੀਕਾਪਟਰ ਆ, ਮੈਂ ਤਾਂ ਉਦਣ ਵੀ ਕਿਹਾ ਸੀ, ਮੈਂ ਕਿਹਾ ਇੱਕ ਬਿਸਕੁਟ ਦਾ ਪੈਕੇਟ ਸੁੱਟਦਾ ਦੋ ਰੁਪਈਆਂ ਦਾ, ਜਿਹਦੇ 'ਚ ਤਿੰਨ ਬਿਸਕੁਟ ਹੁੰਦੇ ਆ ਪਾਰਲੇ ਜੀ ਦਾ, ਠੀਕ ਹੈ, ਇੱਕ ਮੈਂ ਥੋੜੀ ਜਿਹੀ ਖੰਡ ਸੁੱਟ ਦਿੰਦੇ ਆ, ਜਾਂ ਪੰਜ ਕਿਲੋ ਮੈਂ ਆਟਾ ਸੁੱਟ ਦਿੰਦੇ ਆ, ਮੈਂ ਕਿਹਾ ਸੁੱਟਦੇ ਆ ਪਾਣੀ 'ਚ, ਡੇਢ ਸੌ ਫੁੱਟ ਤੋਂ ਸੁੱਟਦੇ ਆ। ਮੈਂ ਕਿਹਾ ਜਦੋਂ ਡੇਢ ਸੌ ਫੁੱਟ ਤੋਂ ਤੁਸੀਂ ਸੁੱਟਦੇ ਹੋ ਤੇ ਮੈਨੂੰ ਮੈਂ ਤੁਹਾਡਾ ਕੋਈ ਵੀ ਐਮਐਲਏ ਜਿਹੜਾ ਉੱਥੋਂ ਆਟਾ ਚੁੱਕ ਕੇ ਲਿਆਵੇ ਜਾਂ ਬਿਸਕੁਟ ਦਾ ਪੈਕੇਟ ਚੁੱਕ ਕੇ ਲਿਆਵੇ। ਨਹੀਂ, ਇੱਕ ਬੀਬੀ ਉਹ ਕਿਸਾਨਾਂ ਨੂੰ ਮਾੜਾ ਕਹੀ ਜਾਂਦੀ, ਉਹ ਉਹ ਕਹਿੰਦੀ ਹਰੀਆਂ ਪੱਗਾਂ ਜੀਆਂ ਬੰਨ ਕੇ ਆ ਜਾਂਦੇ।
ਇੱਕ ਨਕਲੀ ਵੀ ਖਿਲਾਰਦੀ ਸੀ ਹਾਂ ਐਮਐਲਏ।
ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਜਦੋਂ ਵੋਟ ਲੈਣੀ ਹੁੰਦੀ ਉਦੋਂ ਨਹੀਂ ਹਰੀਆਂ ਪੱਗਾਂ ਵਾਲਿਆਂ ਤੋਂ ਵੋਟਾਂ ਲੈਂਦੇ। ਇਹ ਨਾ ਇਹ ਕਹਿੰਦੇ ਆ ਕਿ ਬਾਈ ਇਹ ਰਾਤ ਨੂੰ ਕਿਉਂ ਤੁਰਿਆ ਫਿਰਦਾ, ਮੈਂ ਤਾਂ ਦਿਨੇ ਵੀ ਤੁਰਿਆ ਫਿਰਦਾ, ਰਾਤ ਨੂੰ ਵੀ ਤੁਰਿਆ ਫਿਰਦਾ, ਤੇ ਤੁਸੀਂ ਕਿੱਧਰ ਚਲੇ ਜਾਂਦੇ, ਕੱਲੀ ਫੋਟੋ ਖਿਚਾਉਣੀ ਆਉਂਦੇ ਆ। ਅਸੀਂ ਗਏ, ਉਹ ਵਿਚਾਰੇ ਰੋਣ ਹੀ ਲੱਗ ਪਏ। ਉਹ ਕਹਿੰਦੇ ਬਾਈ ਜੀ ਤਾਰ ਮਿੰਨਤਾਂ ਕੱਢ ਕੱਢ ਕੇ ਮੰਗਦੇ ਆ ਤੇ ਜੰਗਾਲੀ ਜੀ ਲਿਆ ਕੇ ਦੇਤੀ। ਔਰ ਮੈਂ ਕਹਿੰਦਾ ਕਿ ਗਿਰਦਾਵਰੀ ਦੇ ਵਿੱਚ ਤਾਂ ਇਹਨਾਂ ਨੂੰ ਕੱਖ ਨਹੀਂ ਮਿਲਣਾਗਾ, ਨਾ ਹੀ ਤੇਈ ਚ ਮਿਲਿਆ, ਨਾ ਹੀ ਹੁਣ ਮਿਲਣਾ।
ਹੂੰ ਹੂੰ
ਉੱਨੀ ਚ ਵੀ ਸਾਡੇ ਵਾਲਾ ਕੈਪਟਨ ਸਾਨੂੰ ਬੇਵਕੂਫ ਹੀ ਬਣਾ ਗਿਆ, ਕਿਉਂਕਿ ਮੇਰੇ ਨਾਲ ਲੱਗਦੀ ਸੀ ਭਰਾਵਾ, ਮੈਂ ਕਹਤਾ ਚਿੱਟਾ ਨਹੀਂ ਬੰਦ ਹੋਇਆ, ਉਹ ਮੇਰੇ ਹਲਕੇ ਚ ਆਇਆ ਹੀ ਨਹੀਂ, ਉਹ ਨਹੀਂ ਵੜਿਆ ਮੇਰੇ ਹਲਕੇ 'ਚ, ਠੀਕ ਹੈ, ਉਹ ਸੁਲਤਾਨਪੁਰ ਤੋਂ ਪਰਾਂ ਪਰਾਂ ਚਲਾ ਗਿਆ, ਠੀਕ ਹੈ।
ਹੂੰ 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 ਜੀ
ਆਹ ਜਿਹੜੀ ਇੱਥੇ ਮੀਟਿੰਗਾਂ ਕਰਕੇ ਆਈ ਇਹਨੇ, ਇਹ ਪਹਿਲਾਂ ਸਵੇਰੇ ਪਾਰਲਰ ਤੇ ਗਈ ਹੈ, ਠੀਕ ਹੈ, ਫਿਰ ਵੇਖੋ, ਹਾਂ, ਫਿਰ ਗਲ 'ਚ ਬੈਚ ਪਾਇਆ, ਉਹਨੂੰ ਪਤਾ ਹੀ ਉਂਝ ਸਿਕਿਉਰਿਟੀ ਨੇ ਅੱਗੇ ਨਹੀਂ ਜਾਣ ਦੇਣਾ, ਠੀਕ ਹੈ, ਫਿਰ ਕਲਿੱਪ ਕਲੂਪ ਐਂ ਲਾਇਆ, ਫਿਰ ਉਹਨੂੰ ਐ ਜੇ ਦੋਵੇਂ ਭੈਣ ਭਰਾ ਐ ਰੋਂਦੇ ਪਏ, ਅਥਰੂ ਕਿਸੇ ਦੇ ਵੀ ਨਹੀਂ ਆਏ।
ਹੂੰ ਅੱਛਾ, ਭਗਵੰਤ ਮਾਨ ਮਿਲਣਾ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਚਾਹੇ ਕਾਂਗਰਸ ਦੀ ਸਰਕਾਰ ਆ, ਚਾਹੇ ਅਕਾਲੀ ਦਲ ਦੀ, ਚਾਹੇ ਝਾੜੂ ਵਾਲਿਆਂ ਦੀ, ਚਾਹੇ ਬੀਜੇਪੀ ਦੀ, ਜਿੰਨਾ ਚਿਰ ਤੁਸੀਂ ਨਹਿਰੀਕਰਨ ਨਹੀਂ ਕਰਦੇ ਮੇਨ ਹਾਲੇ ਦਾ, ਜਿੰਨਾ ਚਿਰ ਨਹਿਰੀਕਰਨ ਨਹੀਂ ਕਰਦੇ, ਬੰਨ ਨੂੰ ਤੁਸੀਂ ਪੱਕਾ ਨਹੀਂ ਕਰਦੇਗੇ, ਓਨਾ ਚਿਰ ਕੁਦਰਤ ਅੱਗੇ ਆਪਾਂ ਨਹੀਂ ਅੜ ਸਕਦੇ।
ਹੂੰ ਕਿਆ ਬਾਤ ਹੈ, ਹੂੰ
ਅੜਿਆ ਤਾਂ ਉਦੋਂ ਵੀ ਨਹੀਂ ਜਾ ਸਕਦਾ, ਪਰ ਇਹ ਆ ਕਿ ਇੱਕ ਬਚਾਅ ਹੋ ਸਕਦਾ।
ਹੂੰ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਹੜ੍ਹਾਂ ਦੀ ਮਾਰ ਝੱਲਦਿਆਂ ਨੂੰ ਮੈਨੂੰ ਲਗ ਲਗਭਗ ਇੱਕ ਮਹੀਨਾ ਹੋ ਗਿਆ ਹੈ ਤੇ ਪੰਜਾਬ ਦੇ ਤੇਰਾਂ ਚੌਦਾਂ ਜ਼ਿਲ੍ਹੇ ਪ੍ਰਭਾਵਿਤ ਨੇ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਰਾ ਸਾਹਿਬ, ਪਹਿਲਾਂ ਤੇ ਇਹ ਦੱਸੋ ਵੀ ਇਹ ਮੈਨ ਮੇਡ ਨੇ ਕਿ ਕੁਦਰਤੀ ਨੇ? ਕਿਉਂਕਿ ਸਰਕਾਰ ਅੱਜ ਕਹਿੰਦੀ ਜੀ ਕੁਦਰਤ ਅੱਗੇ ਕਿਸੇ ਦਾ ਜ਼ੋਰ ਹੀ ਨਹੀਂ, ਪਰ ਬਹੁਤੇ ਬੁੱਧੀਜੀਵੀ ਕਹਿਣ ਦੇ ਵੀ ਇਹ ਮੈਨ ਮੇਡ ਨੇ।
ਗੱਲ ਇਹ ਆ ਕਿ ਮੈਂ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ, ਔਰ ਮੈਂ ਕਹਿੰਦਾ ਕਿ ਜਿੱਥੋਂ ਤੱਕ ਲੀਡਰ ਨਹੀਂ ਪਹੁੰਚਦੇ ਉੱਥੋਂ ਤੱਕ ਵੀ ਤੁਸੀਂ ਪਹੁੰਚਦੇ ਹੋ।
ਹੂੰ ਸਾਡਾ ਫਰਜ਼ ਹੈ ਜੀ।
ਫਰਜ਼ ਤਾਂ ਸਾਡਾ ਵੀ ਬਣਦਾ, ਪਰ ਸਾਡੇ ਵਾਲੇ ਕਿਉਂ ਸੁੱਤੇ ਪਏ ਆ ਬਈ?
ਹੂੰ
ਵੋਟਾਂ ਲੈਣ ਨੂੰ ਤਾਂ ਸਾਰੇ ਆ ਜਾਂਦੇ, ਉਦੋਂ ਬਾਅਦ ਕਿਉਂ ਨਹੀਂ ਆਉਂਦੇ?
ਸੱਚ।
ਆ ਮੈਂ ਅੱਜ ਵੀ ਇਹ ਗੱਲ ਦਾਅਵੇ ਨਾਲ ਕਹਿਣਾ ਆ, ਹੁਣ ਤਾਂ ਟਰਾਲੀਆਂ ਆ ਰਹੀਆਂ ਨੇ, ਹੁਣ ਸਮਾਨ ਵੀ ਵਾਧੂ ਆ ਰਿਹਾ, ਪਰ ਜਦੋਂ ਪਾਣੀ ਲੈਣਾ ਉਦੋਂ ਤਿੰਨ ਮਹੀਨੇ ਕਿਹੜਾ ਇਹਨਾਂ ਨਾਲ ਖੜੂਗਾ ਉਹ ਪਤਾ ਲੱਗਣਾ, ਕਿਉਂਕਿ ਉਦੋਂ ਲੋਕਾਂ ਨੂੰ ਖਾਦ ਦੀ ਲੋੜ ਆ, ਉਦੋਂ ਲੋਕਾਂ ਨੂੰ ਬੀਜ ਦੀ ਲੋੜ ਆ।
ਹੂੰ ਹੂੰ ਕੀ ਬਾਤ ਹੈ, ਬੀਜ ਦੀ, ਤੇਲ ਦੀ,
ਅਜੇ ਇਹ ਨਹੀਂ ਪਤਾ ਕਿ ਇੱਥੇ ਜਿੱਥੋਂ ਨਹੀਂ ਪਾਣੀ ਵਗ ਗਿਆ, ਇੱਥੇ ਮਿੱਟੀ ਆਈ ਆ, ਇੱਥੇ ਰੇਤ ਆਈ ਆ, ਜਾਂ ਇੱਥੇ ਟੋਏ ਪੈ ਗਏ ਆ।
ਸੱਚ ਹੈ ਜੀ।
ਇਸ ਕਰਕੇ ਉਦੋਂ ਇਹਨਾਂ ਲੋਕਾਂ ਦੇ ਨਾਲ ਖੜਨ ਦੀ ਲੋੜ ਆ। ਕਿਸੇ ਕੋਲ ਇੱਕ ਕਿੱਲਾ ਜ਼ਮੀਨ ਆ, ਕਿਸੇ ਕੋਲ ਦੋ ਕਿੱਲੇ ਆ, ਕਿਸੇ ਕੋਲ ਪੰਜ ਕਿੱਲੇ ਆ, ਇਹ ਕੋਈ ਸਰਦਾਰ ਨਹੀਂ ਹੈਗੇ।
ਹੂੰ
ਇਹ ਤਾਂ ਵਿਚਾਰੇ ਮਾਤੜ ਲੋਕ ਆ, ਆਪਦਾ ਗੁਜ਼ਾਰਾ ਕਰਦੇ ਸੀ। ਔਰ ਜਿਹੜੀ ਤੁਸੀਂ ਗੱਲ ਕਰਦੇ ਹੋ, ਔਰ ਮੈਂ ਇਹ ਗੱਲ ਕਹਿੰਦਾ ਕਿ ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਹੂੰ।
ਜਦੋਂ ਪਤਾ ਹੈ ਕਿ ਸਾਨੂੰ ਹਰੇਕ ਬੰਦੇ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਸਾਡੀ ਇਹ ਸਰਕਾਰ ਕਹਿੰਦੀ ਇੰਟੈਲੀਜੈਂਸੀ ਇੰਨੀ ਤੇਜ਼ ਹੈ ਕਿ ਪਤਾ ਲੱਗ ਜਾਂਦਾ ਕਿ ਅੱਜ ਡਰੋਨ ਆਉਂਦਾ ਹੈ ਜਾਂ ਨਹੀਂ ਆਉਂਦਾ।
ਹੂੰ
ਔਰ ਜੇ ਡਰੋਨ ਆ ਰਹੇ ਆ ਚਿੱਟੇ ਵਾਲੇ, ਤੇ ਮੈਂ ਇਹ ਗੱਲ ਕਹਿਣਾ ਕਿ ਉਹਦੇ ਵਿੱਚ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਆ, ਤੇ ਨਹੀਂ ਤਾਂ ਮੱਖੀ ਨਹੀਂ ਟੱਪਣ ਦਿੰਦੇਗੇ।
ਹੂੰ ਜੀ ਬਿਲਕੁਲ।
ਇਸੇ ਤਰ੍ਹਾਂ ਪਾਣੀ ਦਾ ਜਿਹੜਾ ਇਹਨਾਂ ਨੂੰ ਸਥਿਤੀ ਦਾ ਪਹਿਲਾਂ ਪਤਾ ਸੀ, ਜਦੋਂ ਅਸੀਂ ਰੋਜ਼ ਟੀਵੀ ਤੇ ਸੁਣਦੇ ਹਾਂ, ਅੱਜ ਵੀ ਅਸੀਂ ਜਿਵੇਂ ਵੇਖਿਆ, ਅੱਜ ਮੌਸਮ ਵਿਭਾਗ ਨੇ ਕਿਹਾ ਕਿ ਦਸ ਤਰੀਕ ਤੱਕ ਬਾਰਿਸ਼ਾਂ ਰੁਕਣਗੀਆਂ ਔਰ ਦਸ ਤੋਂ ਬਾਅਦ ਜਿਹੜੀਆਂ ਫਿਰ ਬਾਰਿਸ਼ਾਂ ਸ਼ੁਰੂ ਹੋਣਗੀਆਂ।
ਹੂੰ ਹੂੰ ਹੂੰ
ਜਦੋਂ ਸਾਨੂੰ ਪਤਾ ਸੀਗਾ ਇਹ ਤੋਂ ਪਹਿਲਾਂ ਕਿ ਪਾਣੀ ਜਿਹੜਾ ਹੈ ਕਿ ਡੈਮਾਂ ਦੇ ਵਿੱਚ ਜ਼ਿਆਦਾ ਹੋਣਾ, ਤੇ ਉਦੋਂ ਟਾਈਮ ਅਸੀਂ ਟਾਈਮ ਨਾਲ ਜਿਹੜਾ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਅੱਜ ਇਹ ਨੁਕਸਾਨ ਜਿਹੜਾ ਨਹੀਂ ਸੀ ਝੱਲਣਾ ਪੈਣਾ।
ਹੂੰ ਹੂੰ
ਔਰ ਹਮੇਸ਼ਾ ਸਰਕਾਰਾਂ ਜਿਹੜੀਆਂ ਨੇ ਉਹ ਵਾਅਦੇ ਕਰਦੀਆਂ ਨੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਚਾਹੇ ਕਾਂਗਰਸ ਦੀ ਸਰਕਾਰ ਆ, ਚਾਹੇ ਅਕਾਲੀ ਦਲ ਦੀ, ਚਾਹੇ ਝਾੜੂ ਵਾਲਿਆਂ ਦੀ, ਚਾਹੇ ਬੀਜੇਪੀ ਦੀ, ਜਿੰਨਾ ਚਿਰ ਤੁਸੀਂ ਨਹਿਰੀਕਰਨ ਨਹੀਂ ਕਰਦੇਗੇ, ਮੇਨ ਹੱਲ ਇਹਦਾ, ਜਿੰਨਾ ਚਿਰ ਨਹਿਰੀਕਰਨ ਨਹੀਂ ਕਰਦੇ, ਬੰਨ ਨੂੰ ਤੁਸੀਂ ਪੱਕਾ ਨਹੀਂ ਕਰਦੇਗੇ, ਓਨਾ ਚਿਰ ਇਹ ਕੁਦਰਤ ਅੱਗੇ ਆਪਾਂ ਨਹੀਂ ਅੜ ਸਕਦੇ।
ਹੂੰ ਕੀ ਬਾਤ ਹੈ, ਹੱਲ ਮੇਨ ਨਹਿਰੀਕਰਨ ਹੂੰ
ਅੜਿਆ ਤਾਂ ਉਦੋਂ ਵੀ ਨਹੀਂ ਜਾ ਸਕਦਾ, ਪਰ ਇਹ ਆ ਕਿ ਇੱਕ ਬਚਾਅ ਹੋ ਸਕਦਾ।
ਹੂੰ ਜੀ ਬਿਲਕੁਲ।
ਮੈਨੂੰ ਅੱਜ ਯਾਦ ਆ ਕਿ ਅੱਜ ਪਿਤਾ ਜੀ ਤਾਂ ਨਹੀਂ ਇਸ ਦੁਨੀਆ 'ਚ ਹੈਗੇ, ਪਰ ਕਿਸੇ ਬੰਦੇ ਦੇ ਕੀਤੇ ਹੋਏ ਕੰਮ ਜਿਹੜੇ ਆ ਉਹ ਜ਼ਰੂਰ ਰਹਿ ਜਾਂਦੇ ਆ। ਸੱਤਰ ਸਾਲਾਂ ਤੋਂ ਲੋਕ ਕਹਿੰਦੇ ਸੀ ਇਸ ਬੰਨ ਤੇ ਸੜਕ ਬਣੇ, ਤੇ ਜਿਹੜਾ ਐਮਪੀ ਦੀਆਂ ਵੋਟਾਂ ਲੈਣ ਆਉਂਦਾ ਸੀ ਉਹ ਕਹਿੰਦਾ ਮੈਂ ਬਣਾ ਦੂੰ, ਜਿਹੜਾ ਐਮਐਲਏ ਦੀਆਂ ਲੈ ਕੇ ਆਉਂਦਾ ਸੀ ਉਹ ਕਹਿੰਦਾ ਮੈਂ ਬਣਾ ਦੂੰ, ਪਰ ਬਈ ਹੱਥ ਕਿਸੇ ਦਾ ਨਹੀਂ ਸੀ ਅੜਦਾ, ਬਣਾਈ ਕਿਸੇ ਨੇ ਨਹੀਂ।
ਹੂੰ ਹੂੰ
ਜੀਰਾ ਸਾਹਿਬ ਬਿਮਾਰ ਸੀ, ਮੈਨੂੰ ਯਾਦ ਆ ਕਿ ਹਸਪਤਾਲ ਸੀ, ਮੈਂ ਕਿਹਾ ਜੀ ਕੋਈ ਕੰਮ ਧੰਦਾ ਕੋਈ ਹੈਗਾ ਤੇ ਦੱਸੋ। ਮੈਨੂੰ ਕਹਿੰਦੇ ਕੋਈ ਨਹੀਂ ਯਾਰ, ਕਹਿੰਦੇ ਹੁਣ ਜੇ ਸਰਕਾਰ ਹੈ ਨਾ ਇੱਕ ਕੰਮ ਕਰਦੇ ਪੁੱਤਰਾ, ਬੰਨ ਵਾਲੀ ਰੋਡ ਬਣਾਉਣੀ ਤੇ ਚੌਵੀ ਕਿਲੋਮੀਟਰ ਦਾ ਟੋਟਾ ਬਣਿਆ।
ਹੂੰ
ਔਰ ਮੈਂ ਕਹਿੰਦਾ ਕਿ ਜਦੋਂ ਕੱਚਾ ਬੰਨ ਹੁੰਦਾ ਨਾ, ਉਹਦੇ ਵਿੱਚ ਚੂਹਾ ਖੁੱਡਾਂ ਵੀ ਕਰਦਾ, ਹੋਰ ਜਾਨਵਰ ਵੀ ਕਰਦੇ, ਜਿੱਥੋਂ ਟ੍ਰੈਫਿਕ ਚੱਲਦੀ ਹੋਵੇ ਉੱਥੇ ਕੋਈ ਇਹੋ ਜਿਹਾ ਮਾਹੌਲ ਨਹੀਂ ਮੰਨਦਾ। ਔਰ ਇਹ ਨਹੀਂ ਕਹਿੰਦਾ ਕਿ ਕਿ ਸਾਡੇ ਕਰਕੇ ਸੰਗਤ ਨੇ ਸੰਯੋਗ ਕੀਤਾ, ਸੰਗਤ ਨੇ ਜੇ ਰਾਹ ਬਣਾਇਆ ਸੀਗਾ ਤੇ ਅੱਜ ਰੋਡ ਬਣ ਗਈ।
ਬਿਲਕੁਲ।
ਰੋਡ ਬਣਨ ਕਰਕੇ ਤੁਸੀਂ ਵੇਖੋ ਕਿ ਤੇਈ ਚ ਵੀ ਬਚ ਗਏ, ਉੱਨੀ ਦੇ ਵਿੱਚ ਵੀ ਬਚ ਗਏ, ਤੇ ਆ ਐਤਕੀਂ ਜਿਹੜਾ ਗੁਰੂ ਸਾਹਿਬ ਕਿਰਪਾ ਰੱਖਣ ਐਤਕੀਂ ਵੀ ਬਚੇ ਹੋਏ ਆ।
ਹੂੰ ਹੂੰ ਹੂੰ
ਇਸ ਕਰਕੇ ਮੇਰੀ ਇਹ ਬੇਨਤੀ ਕਿ ਜ਼ਿੰਮੇਵਾਰੀਆਂ ਨੂੰ ਸਾਨੂੰ ਲੀਡਰਸ਼ਿਪ ਨੂੰ ਸਮਝਣਾ ਚਾਹੀਦਾ। ਔਰ ਮੈਂ ਪਿੰਡਾਂ ਵਾਲਿਆਂ ਨੂੰ ਵੀ ਇੱਕ ਬੇਨਤੀ ਕਰਦਾ, ਅਪੀਲ ਹੀ ਆ ਮੇਰੀ ਤਾਂ ਉਹਨਾਂ ਨੂੰ, ਅਸੀਂ ਸਾਰੀ ਉਮਰ ਜਿਉਣ ਲੱਗੇ, ਅਸੀਂ ਗਲੀਆਂ ਨਾਲੀਆਂ 'ਚ ਹੀ ਰਹਿ ਗਏ।
ਹੂੰ ਹੂੰ ਸੱਚ ਹੈ ਜੀ।
ਅਸੀਂ ਕਹਿੰਦੇ ਯਾਰ ਜੇ ਆ ਚੇਅਰਮੈਨ ਸਾਹਿਬ ਖੜੇ ਆ, ਇਹ ਇਹਨਾਂ ਨੂੰ ਅਗਲਾ ਗੁੱਸਾ ਕੀ ਹੁੰਦਾ, ਉਹ ਪਹਿਲੀ ਵਾਰ ਆ ਇਹਨਾਂ ਦੇ ਪਿੰਡ ਦੇ ਸਿਵੇ ਹੀ ਨਹੀਂ।
ਹੂੰ ਪਿੰਡ ਦੀ ਸਾਰੀ ਜ਼ਮੀਨ ਵੀ ਇਹਦੇ ਦਰਿਆ ਵਾਲੇ ਪਾਸੇ,
ਇਹ ਮੈਨੂੰ ਕਹਿੰਦੇ, ਮੈਂ ਕਿਹਾ ਪਿੰਡ ਆ ਸਾਰੀ ਦਰਿਆ ਵਾਲੇ ਪਾਸੇ, ਪਿੰਡ ਦੇ ਸਿਵੇ ਨਹੀਂ, ਇਹਨਾਂ ਨੇ ਸਿਵੇ ਬਣਾਏ। ਜਿਹੜੀ ਜ਼ਰੂਰੀ ਚੀਜ਼ ਆ ਉਹ ਬਣਾਉਣੀ ਚਾਹੀਦੀ ਹੈ। ਹੁਣ ਜਿਹਦੇ ਜਿਹਦੇ ਦੇ ਘਰ ਨੂੰ ਖੜਵੰਜਾ ਲੱਗਾ, ਉਹ ਕਹਿੰਦਾ ਜੀ ਮੇਰੇ ਇੰਟਰਲੌਕ ਲਾ ਦਿਓ। ਜਿਹਦੇ ਇੰਟਰਲੌਕ ਲੱਗ ਗਈ ਉਹ ਕਹਿੰਦਾ ਹਰਪਾਲ ਸਿੰਘ ਗੱਲ ਨਹੀਂ ਬਣੀ, ਜੇ ਕਿਤੇ ਐ ਕਾਲੇ ਰੰਗ ਦੀ ਸੜਕ ਬਣੇ ਨਾ ਫੇਰ ਗੱਲ ਬਣਦੀ।
ਸੱਚ ਨਹੀਂ
ਤੇ ਜਿਹਦੇ ਘਰ ਨੂੰ ਸੜਕ ਲੱਗੀ ਉਹ ਕਹਿੰਦਾ ਉਹ ਜਿਹੜੀਆਂ ਬੱਤੀਆਂ ਜੀਆਂ ਨਹੀਂ ਜਗਦੀਆਂ ਗੀਆਂ ਉਹ ਲਵਾ, ਫੇਰ ਤੈਨੂੰ ਐਮਐਲਏ ਮੰਨਾਂਗੇ।
ਹੂੰ
ਇਸ ਕਰਕੇ ਮੈਂ ਗੱਲ ਕਹਿਣਾ ਕਿ ਸਾਨੂੰ ਸਾਰਿਆਂ ਨੂੰ ਹੀ, ਕਿਉਂਕਿ ਲੀਡਰ ਨੂੰ ਤਾਂ ਇੱਕ ਉਹਦੇ ਤੇ ਪ੍ਰੈਸ਼ਰ ਹੁੰਦਾ, ਉਹਨੂੰ ਇਹ ਹੁੰਦਾ ਕਿ ਮੇਰੇ ਤੋਂ ਪਿੰਡ ਗੁੱਸੇ ਨਾ ਹੋ ਜੇ। ਔਰ ਇਹ ਪਿੰਡਾਂ ਵਾਲਿਆਂ ਨੂੰ ਚਾਹੀਦਾ, ਅੱਜ ਅਸੀਂ ਕਹਿੰਦੇ ਆ ਕਿ ਬਈ ਖਾਲਸਾ ਏਡ ਕੰਮ ਕਰ ਰਹੀ ਹੈ, ਅੱਜ ਕਿਉਂ ਅਸੀਂ ਕਿਉਂ ਨਹੀਂ ਪਿੰਡਾਂ ਵਾਲੇ ਕੰਮ ਕਰਦੇ?
ਹੂੰ
ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ।
ਬਿਲਕੁਲ ਜੀ।
ਜਿਹੜਾ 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 ਬੇੜਾ ਹੈ, ਜਿਹੜਾ ਬੇੜਾ ਹੈ ਉਹ ਦੋ ਲੱਖ ਦਾ ਹੁੰਦਾ ਇੰਜਣ ਵਾਲਾ, ਤੇ ਉਹਦੇ ਤੇ ਕੰਪੈਨ ਲੱਦ ਕੇ ਲੈ ਜਾਓ, ਉਹਦੇ ਤੇ ਟਰਾਲੀਆਂ ਲੱਦ ਕੇ ਲੈ ਜਾਓ।
ਜਿਵੇਂ ਤੁਸੀਂ ਹਾਂ,
ਅਸੀਂ ਗਲੀ ਤੇ ਦਸ ਲੱਖ ਲਾ ਦਿੰਦੇ ਆ, ਪਰ ਪਿੰਡ ਬੇੜਾ ਨਹੀਂ ਲਿਆ ਕੇ ਰੱਖਦੇ। ਜਦੋਂ ਪਤਾ ਅਸੀਂ ਬੈਠੇ ਦਰਿਆ ਤੇ ਆ ਤੇ ਦਰਿਆ ਤੇ ਆਉਣੇ। ਮੈਂ ਇਸ ਗੱਲ ਦਾ ਵਾਅਦਾ ਕਰਦਾ ਕਿ ਗੁਰੂ ਸਾਹਿਬ ਇਹੋ ਜਿਹੀ ਕੋਈ ਆਫਤ ਨਾ ਲਿਆਵੇ, ਠੀਕ ਹੈ, ਨਾ ਹੀ ਆਉਣੀ ਚਾਹੀਦੀ ਹੈ, ਪਰ ਸਾਡੇ ਕੋਲ ਪ੍ਰਬੰਧ ਹੋਣੇ ਚਾਹੀਦੇ ਆ। ਗੁਰੂ ਸਾਹਿਬ
ਪ੍ਰਬੰਧ ਅਜੇ ਵੇਖੋ, ਇਹ ਵੀਰ ਕਹਿੰਦੇ ਵੀ ਅਠੱਤਰ ਸਾਲਾਂ ਤੋਂ ਪਾਣੀ 'ਚ ਰੁੜਦੇ ਆਏ, ਇਹ ਤੋਂ ਪਹਿਲਾਂ ਬੜੀਆਂ ਸਰਕਾਰਾਂ ਆਈਆਂ, ਆਪਾਂ ਸਮਾਂ ਲਾਮਾ ਦੇਣ ਦਾ ਨਹੀਂ, ਨਾ ਪਹਿਲੀਆਂ ਕੋਲੋਂ ਨਾ ਹੋਣ ਵਾਲੀਆਂ ਕੋਲੋਂ। ਹੋਣ ਵਾਲਿਆਂ ਦਾ ਤੇ ਵੇਖੋ ਵੀ ਰਾਸ਼ਨ ਬਹੁਤ ਜ਼ਿਆਦਾ ਆ ਗਿਆ, ਜਿਵੇਂ ਤੁਸੀਂ ਕਿਹਾ ਵੀ ਖਾਲਸਾ ਏਡ ਸਮਾਜ ਸੇਵੀ ਰਾਸ਼ਨ ਲੈ ਕੇ ਆ ਰਹੇ ਨੇ, ਪਰ ਕਿਸ਼ਤੀਆਂ ਨਹੀਂ ਹੈਗੀਆਂ ਵੀ ਅਗਲੇ ਦੇ ਘਰ ਤੱਕ ਪਹੁੰਚਾਈਏ। ਬਾਹਰ ਬੜੀ ਜ਼ਿਆਦਾ ਲੁੱਟ ਹੋ ਰਹੀ, ਤੁਹਾਨੂੰ ਪਤਾ। ਇਹ ਸਰਕਾਰ ਕਿਸ਼ਤੀਆਂ ਨਹੀਂ ਦੇ ਸਕੀ, ਪਰ ਹੈਲੀਕਾਪਟਰ ਦੇਤਾ। ਭਗਵੰਤ ਮਾਨ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਜਹਾਜ਼ ਦੇ ਦਿੱਤਾ।
ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਤੇ ਅੱਜ ਹਸਪਤਾਲ ਪਿਆ।
ਹੂੰ।
ਜਿਹਨੇ ਜਿਹਨੇ ਪੰਜਾਬ ਨਾਲ ਧੋਖਾ ਕੀਤਾ, ਝੂਠ ਮਾਰਿਆ, ਤੇ ਉਹਨੂੰ ਮੈਂ ਨਾ ਕਿ ਫਿਰ ਪ੍ਰਮਾਤਮਾ ਆਪੇ ਹੀ ਵੇਂਦਾ, ਸਾਡੇ ਕਹਿਣ ਦੀ ਲੋੜ ਨਹੀਂ।
ਹੂੰ,
ਔਰ ਦੂਜੀ ਜਿਹੜੀ ਗੱਲ ਆ ਕਿ ਪੈ ਭਗਵੰਤ ਮਾਨ ਜੀ ਹੁਣ ਤਾਂ ਪਏ ਹਸਪਤਾਲ ਆ, ਪਤਾ ਨਹੀਂ ਆਖਰੀ ਸਾਹਾਂ ਤੇ ਆ ਜਾਂ ਵੱਧ ਘੱਟ ਪੀ ਲਈਏ, ਪਰ ਜਿਹੜੀ ਗੱਲ ਕਰਨ ਵਾਲੀ ਆ ਉਹ ਇਹ ਆ ਕਿ ਜਿਹੜਾ ਹੈਲੀਕਾਪਟਰ ਆ, ਮੈਂ ਤਾਂ ਉਦਣ ਵੀ ਕਿਹਾ ਸੀ, ਮੈਂ ਕਿਹਾ ਇੱਕ ਬਿਸਕੁਟ ਦਾ ਪੈਕਟ ਸੁੱਟਦਾ ਦੋ ਰੁਪਈਆਂ ਦਾ, ਜਿਹਦੇ 'ਚ ਤਿੰਨ ਬਿਸਕੁਟ ਹੁੰਦੇ ਆ ਪਾਰਲੇ ਜੀ ਦਾ, ਠੀਕ ਹੈ, ਇੱਕ ਮੈਂ ਥੋੜੀ ਜਿਹੀ ਖੰਡ ਸੁੱਟ ਦਿੰਦੇ ਆ, ਜਾਂ ਪੰਜ ਕਿਲੋ ਮੈਂ ਆਟਾ ਸੁੱਟ ਦਿੰਦੇ ਆ, ਮੈਂ ਕਿਹਾ ਸੁੱਟਦੇ ਆ ਪਾਣੀ 'ਚ, ਡੇਢ ਸੌ ਫੁੱਟ ਤੋਂ ਸੁੱਟਦੇ ਆ। ਮੈਂ ਕਿਹਾ ਜਦੋਂ ਡੇਢ ਸੌ ਫੁੱਟ ਤੋਂ ਤੁਸੀਂ ਸੁੱਟਦੇ ਹੋ ਤੇ ਮੈਨੂੰ ਮੈਂ ਤੁਹਾਡਾ ਕੋਈ ਵੀ ਐਮਐਲਏ ਜਿਹੜਾ ਉੱਥੋਂ ਆਟਾ ਚੁੱਕ ਕੇ ਲਿਆਵੇ ਜਾਂ ਬਿਸਕੁਟ ਦਾ ਪੈਕਟ ਚੁੱਕ ਕੇ ਲਿਆਵੇ। ਹੁਣ ਬਾਈ ਜੀ ਇੱਥੋਂ ਆਪਾਂ ਉੱਤਰ ਜਾਈਏ, ਆਪਾਂ ਉਹ ਕਹਿੰਦੇ ਇਹਨਾਂ ਦਾ ਇੱਥੇ ਝੋਨਾ ਲੱਗਾ, ਇਹਨਾਂ ਮੈਂ ਕਿ ਪੰਜ ਛੇ ਫੁੱਟ ਤੇ ਲੱਗਾ ਹੋਊ, ਤੇ ਹੁਣ ਪਤਾ ਹੀ ਨਹੀਂ ਇਹਦੇ ਵਿੱਚ ਵੀਹ ਫੁੱਟ ਦਾ ਟੋਇਆ ਬਣ ਗਿਆ ਜਾਂ ਕਿੰਨੇ ਦਾ ਬਣ ਗਿਆ।
ਬਿਲਕੁਲ,
ਇਸ ਕਰਕੇ ਉਹਨੇ ਤਾਂ ਇੱਕ ਮਰਨ ਦਾ ਜਿਹੜਾ ਢਕਵੰਜ ਜਿਹੜਾ ਲੋਕਾਂ ਦਾ ਬਣਾਇਆ ਸੀਗਾ। ਹੈਲੀਕਾਪਟਰ ਦਾ ਕੋਈ ਫਾਇਦਾ ਨਹੀਂ। ਜੇ ਹੈਲੀਕਾਪਟਰ ਨਾਲੋਂ ਜੇ ਜ਼ਿੰਮੇਵਾਰੀ ਚੱਕਣੀ ਸੀ, ਕੋਆਪਰੇਟਿਵ ਸੁਸਾਇਟੀਆਂ ਨੂੰ ਕਹਿੰਦਾ ਟਰੈਕਟਰ ਤੁਹਾਡੇ ਕੋਲ ਨੇ, ਬਈ ਟਰੈਕਟਰ ਲੈ ਕੇ ਚੱਲੋ। ਮਨਰੇਗਾ ਵਾਲਿਆਂ ਨੂੰ ਕਹਿੰਦਾ ਬਈ ਮਨਰੇਗਾ ਵਾਲਿਓ, ਮੈਨੂੰ ਪਤਾ ਜਦੋਂ ਪਿਛਲੀ ਵਾਰ ਬਾਪੂ ਨੇ ਉਹ ਬੰਨ ਦੇ ਉੱਤੇ ਉਹਨੇ ਏਡੀਸੀ ਨੂੰ ਕਿਹਾ ਇੱਥੇ ਬੈਠਾ ਰਿਹਾ ਜਿੰਨਾ ਚਿਰ ਜਿੰਨਾ ਚਿਰ ਬੰਨ ਵੱਜਦਾ ਨਹੀਂ, ਜਿੰਨਾ ਚਿਰ ਮੇਰੇ ਨਾਲ ਅਜੇ ਸਿਮ ਦਾ ਜੇ ਸੀ ਉਥੋਂ ਗੱਟੇ ਵਾਲਾ, ਠੀਕ ਹੈ। ਬਾਬਾ ਜੀ ਔਰ ਜੀਰਾ ਸਾਹਿਬ ਉਦੋਂ ਇੱਥੇ ਬੈਠੇ ਰਹੇ, ਔਰ ਮੈਨੂੰ ਪਤਾ ਕਿ ਸੰਗਤ ਇਹ ਕਰਦੀ ਹੈ ਸਾਰਾ ਕੁਝ, ਕੱਲਾ ਬੰਦਾ ਕੁਝ ਨਹੀਂ ਹੁੰਦਾ, ਪਰ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਸਰਕਾਰ ਕੀ ਨਹੀਂ ਸੀ ਕਰ ਸਕਦੀ?
ਬਿਲਕੁਲ।
ਸਰਕਾਰ ਕੋਲ ਕੋਈ ਤੋੜਿਆ ਨਹੀਂ ਥੋੜ ਨਹੀਂ, ਸਰਕਾਰ ਕੋਲ ਸਰਕਾਰੀ ਜ਼ਮੀਨਾਂ ਪਈਆਂ ਨੇ ਪੰਚਾਇਤ ਦੀਆਂ, ਅਸੀਂ ਮਿੱਟੀ ਲਈ ਜ਼ਮੀਨ ਲੱਭਦੇ ਫਿਰਦੇ ਹਾਂ। ਮੈਂ ਕਹਿੰਦਾ ਜੇ ਮੈਂ ਐਮਐਲਏ ਹੁੰਦਾ, ਮੈਂ ਕਹਿੰਦਾ ਸਾਰੀ ਪੰਚਾਇਤੀ ਜ਼ਮੀਨ ਚੁੱਕ ਕੇ ਲੈ ਜਾਓ ਯਾਰ। ਗੱਲ ਇਹ ਹੈ ਕਿ ਜੇ ਅਸੀਂ ਬਚਾਂਗੇ ਤੇ ਤਾਂ ਹੀ ਉਹ ਵਾਵਾਂਗੇ, ਤੇ ਨਹੀਂ
ਸਰਕਾਰ ਕੋਲ ਇਹ ਸਰਕਾਰ ਕਿਉਂ ਨਹੀਂ ਫਿਰ ਤੋੜੇ ਕਿਉਂ ਨਹੀਂ ਦੇ ਰਹੀ? ਹਾਲਾਂਕਿ ਮੈਂ ਇਹਨਾਂ ਵੇਖ ਰਿਹਾ ਵੀ ਜਿੰਨੇ ਮੰਤਰੀ ਨੇ ਐਮਐਲਏ ਤੋੜੇ ਮੋਢਿਆਂ ਤੇ ਚੱਕੀ ਫਿਰਦੇ ਨੇ, ਤੁਸੀਂ ਤੋੜੇ ਦੇਣ ਕਿਉਂ ਨਹੀਂ ਡਏ?
ਉਹ ਗੱਲ ਇਹ ਆ ਵੀਰੇ, ਇਹਨਾਂ ਨੂੰ ਪਤਾ ਹੀ ਕੁਛ ਨਹੀਂ। ਇਹ ਤਾਂ ਬਾਜਵਾ ਸਾਹਿਬ ਦੇ ਕਹਿਣ ਤਰ੍ਹਾਂ ਮਟੀਰੀਅਲ ਹੀ ਇਹੋ ਜਿਹਾ ਆ ਗਿਆ ਕਿ ਇਹਨਾਂ ਨੂੰ ਸਮਝ ਹੀ ਨਹੀਂ। ਹੁਣ ਡੇਢ ਸੌ ਕਰੋੜ ਰੁਪਈਆ ਰੈੱਡ ਕਰਾਸ ਚ ਆਰਟੀਆਈ ਪਾ ਲਿਓ, ਜਿਹੜੇ ਲਾਇਸੈਂਸਾਂ ਦੀ ਫੀਸ ਆ, ਜਿਹੜਾ ਦੂਜਾ ਤੇ ਜਾਂ ਡੇਢ ਸੌ ਪਿਆ ਜੀ, ਠੀਕ ਹੈ।
ਆਫਤਾਂ ਵਾਸਤੇ ਹੁੰਦੀ
ਇਹਨਾਂ ਨੂੰ ਕੋਈ ਉੱਥੋਂ ਮੇਰੇ ਹਿਸਾਬ ਨਾਲ ਹੈਂਡੀਕੈਪ ਇਹਨਾਂ ਨੂੰ ਕੋਈ ਸਾਈਕਲ ਨਹੀਂ ਦਿੰਦਾ, ਟਰਾਈ ਸਾਈਕਲ ਜਾਂ ਮਸ਼ੀਨ ਨਹੀਂ ਇਹਨਾਂ ਨੂੰ ਕੋਈ ਦਿੰਦਾ, ਇਹਨਾਂ ਨੂੰ ਪਤਾ ਹੀ ਨਹੀਂਗਾ।
ਇਸ ਕਰਕੇ ਇਹ ਹੈ ਕਿ ਜਦੋਂ ਇਹਨਾਂ ਨੂੰ ਪਤਾ ਹੀ ਨਹੀਂ ਸਿਸਟਮ ਕਿਵੇਂ ਚਲਾਉਣਾ, ਸਰਕਾਰ ਕਿਵੇਂ ਚਲਾਉਣੀ ਹੈ, ਇਹ ਤਾਂ ਆਣ ਕੇ ਬੰਨਾਂ ਦੇ ਬਾਹਾਂ ਖੜੀਆਂ ਕਰ ਸਕਦੇ ਆ। ਠੀਕ ਹੈ, ਮੈਂ ਅੱਜ ਵੀ ਕਹਿੰਦਾ ਸਰਕਾਰ ਨਹੀਂ ਹੈਗੀ, ਜਿਹੜੀ ਚੀਜ਼ ਦੀ ਲੋੜ ਆ ਮੈਂ ਦੇਣ ਨੂੰ ਤਿਆਰ ਹਾਂ।
ਹੂੰ ਰੋਕਣੇ ਵਾਲੇ ਤਾਰ ਮੰਗਦੇ ਰਹੇ ਕਾਫੀ ਦਿਨਾਂ ਦੇ ਮੇਰੇ ਚੈਨਲ ਤੇ ਘੱਟੋ ਘੱਟ।
ਉਹ ਵਿਚਾਰੇ ਤਰਲੇ ਹੀ ਮਾਰੀ ਗਏ ਯਾਰ, ਤਾਰ ਕਾਹਦੀ ਮੰਗਦੇ। ਪਰਸੋਂ ਰਾਜਾ ਵੜਿੰਗ ਜੀ ਆਏ, ਰਾਤੀ ਢਾਈ ਵਜੇ ਗਏ ਅਸੀਂ ਬੰਨ ਤੇ। ਠੀਕ ਹੈ, ਇਹ ਨਾ ਇਹ ਕਹਿੰਦੇ ਆ ਕਿ ਬਾਈ ਇਹ ਰਾਤ ਨੂੰ ਕਿਉਂ ਤੁਰਿਆ ਫਿਰਦਾ? ਮੈਂ ਤਾਂ ਦਿਨੇ ਵੀ ਤੁਰਿਆ ਫਿਰਦਾ, ਰਾਤ ਨੂੰ ਵੀ ਤੁਰਿਆ ਫਿਰਦਾ, ਤੇ ਤੁਸੀਂ ਕਿੱਧਰ ਚਲੇ ਜਾਂਦੇ, ਕੱਲੀ ਫੋਟੋ ਖਿਚਾਉਣੀ ਆਉਂਦੇ ਆ। ਅਸੀਂ ਗਏ, ਉਹ ਵਿਚਾਰੇ ਰੋਣ ਹੀ ਲੱਗ ਪਏ। ਉਹ ਕਹਿੰਦੇ ਬਾਈ ਜੀ ਤਾਰ ਮਿੰਨਤਾਂ ਕੱਢ ਕੱਢ ਕੇ ਮੰਗਦੇ ਆ ਤੇ ਜੰਗਾਲੀ ਜੀ ਲਿਆ ਕੇ ਦੇਤੀ। ਅਜੇ ਇਹ ਨਹੀਂ ਪਤਾ ਬਾਅਦ ਚੋਂ ਚੋਰੀ ਦਾ ਪਰਚਾ ਕਿੱਦੇ ਤੇ ਹੋਣਾ। ਉਹ ਤਾਰ ਜਿਹੜੀ ਲਿਆਂਦੀ ਜੰਗਾਲੀ ਜੀ ਤਾਰ, ਤੇ ਮੈਂ ਕਿਹਾ ਯਾਰ ਤਾਰ ਸਿੱਧੀ ਮੰਗਾ ਕੇ ਦਿੰਦੇ। ਉਹ ਕਹਿੰਦੇ ਸ਼ੁਕਰ ਕਰੋ ਜੀ ਉਹ ਸਾਨੂੰ ਇੱਕ ਟਰਾਲੀ ਜੀ ਲਿਆਤੀ ਹੈ। ਮੈਂ ਕਿਹਾ ਕਿੰਨੀ ਚਾਹੀਦੀ? ਉਹ ਕਹਿੰਦੇ ਜੀ ਪੱਚੀ ਤੀਹ ਕੁਆਂਟਲ ਜਿੰਨੀ ਚਾਹੀਦੀ ਹੈ। ਠੀਕ ਹੈ, ਅੱਜ ਹੀ ਮੈਂ ਜੰਮੂ ਤੋਂ ਮੰਗਾਈ ਆ, ਅੱਜ ਤੀਹ ਕੁਆਂਟਲ ਤਾਰ ਉਹਨਾਂ ਦੇ ਲਾਵਾਂਗੇ।
ਹੂੰ ਤੁਸੀਂ ਮੰਗਾਈਏ ਤੇ ਪਰ ਕੇਜਰੀਵਾਲ ਸਾਹਿਬ ਕਹਿੰਦੇ ਇਹ ਦਿੱਲੀੋਂ ਰਾਸ਼ਨ ਇਕੱਠਾ ਕਰਨ ਨੇ ਲੋਕਾਂ ਦੇ ਘਰਾਂ ਚੋਂ, ਤਾਰਾਂ ਤੂਰਾਂ ਜੋ ਵੀ ਪਤਾ ਨਹੀਂ ਕੀ ਸ਼ੈ ਇਕੱਠੀ ਕਰਨ ਦੇ, ਉਹ ਇੱਥੇ ਆਉਣਾ, ਉਹਦੀ ਲੋੜ ਹੈਗੀ ਇੱਥੇ?
ਬਿਲਕੁਲ ਜੀ ਬਿਲਕੁਲ। ਗੱਲ ਇਹ ਹੈ ਕਿ ਪੰਜਾਬ ਵਾਲੇ ਜਾਣਦੇ ਆ, ਦਿੱਲੀ ਵਾਲੇ ਸਾਲੇ ਇੱਥੋਂ ਰਾਸ਼ਨ ਇਕੱਠਾ ਕਰਦੇ ਪਏ ਆ, ਇੱਥੋਂ ਦਾ ਰਾਸ਼ਨ ਦਿੱਲੀ ਜਾ ਰਿਹਾ ਹੈ।
ਹਾਂ, ਅੱਛਾ
ਹਾਂ, ਇਸ ਕਰਕੇ ਬਾਈ ਉਹ ਤਾਂ ਲੁੱਟ ਪੰਜਾਬ ਦੀ ਹੋ ਰਹੀ ਹੈ, ਦਿੱਲੀ ਦੀ ਥੋੜੀ ਹੋ ਰਹੀ ਹੈ। ਦਿੱਲੀ ਨੂੰ ਲੁੱਟਿਆ ਸੀ, ਦਿੱਲੀ ਵਾਲਿਆਂ ਨੇ ਧੱਕੇ ਮਾਰ ਮਾਰ ਕੇ ਕੱਢਤਾ ਉਹਨਾਂ।
ਮੰਤਰੀ ਸਾਹਿਬ, ਤੁਹਾਡੀ ਗੱਲ ਰੁਕਦੀ ਆ। ਆਪਾਂ ਵੀਰ ਜੀ ਜੁੜੇ ਆ, ਇਹਨਾਂ ਦੇ ਕਾਫੀ ਸਬਸਕ੍ਰਾਈਬਰ ਆ, ਯਾਨੀ ਕਿ ਆਪਣੀ ਗੱਲ ਦੂਰ ਤੱਕ ਜਾ ਸਕਦੀ, ਤੁਹਾਡੇ ਥਰੂ ਸਾਡੀ ਗੱਲ ਜਾ ਸਕਦੀ। ਸਾਡੇ ਦਿਲ ਅਸੀਂ ਸਾਡਾ ਇਹੋ ਹੀ ਪਿੰਡ ਆ ਦੀਨੇ ਕੇ।
ਜੀ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਮੰਤਰੀ ਸਾਹਿਬ, ਜਿਹੜੀ ਗੱਲ ਕਰਦੇ ਵੀ ਦਿੱਲੀ ਤੱਕ ਰਾਸ਼ਨ ਜਾ ਰਿਹਾ ਵਾ, ਹੜ੍ਹਾਂ ਦਾ ਪੱਜ ਤੇ ਠੱਗਾਂ ਦਾ ਰੱਜ ਬਣਿਆ ਪਿਆ ਵਾ। ਤੇ ਜਿਹੜੇ ਕੈਂਪ ਆ ਨਾ, ਸਾਨੂੰ ਉਹਨਾਂ ਦਾ ਬਹੁਤੀ ਕੋਈ ਹੈਗੀ ਨਹੀਂ ਸਹੂਲਤ, ਬਹੁਤੇ ਦੇ ਵਿੱਚ ਠੱਗ ਹੀ ਬੈਠੇ ਜੇ।
ਹੂੰ
ਸਕੈਨਰ ਉਹਨਾਂ ਨੇ ਐ ਕਰਕੇ ਲਾਏ ਆ, ਦਾਨ ਕਰਨ ਵਾਲੇ ਇੱਥੇ ਦੁਨੀਆ ਉੱਤੇ ਘੱਟ ਨਹੀਂ, ਜ਼ਮੀਨਾਂ ਦਾਨ ਕਰ ਦਿੰਦੇ ਆ ਜਾਂ ਦਾਨ ਕਰਨ ਵਾਲੇ ਮਗਰ ਆਪਦਾ ਘਰ ਨਹੀਂ ਵੇਂਦੇ ਜਿਹੜੇ ਦਾਨ ਕਰਨ ਵਾਲੇ ਹੁੰਦੇ ਆ। ਤੇ ਉਹ ਇਹਨਾਂ ਨੇ ਸਕੈਨਰ ਉੱਤੇ ਲਾਏ ਐ ਕਰਕੇ ਬੋਰਡਾਂ ਦੇ ਉੱਤੇ, ਜਿਹੜੇ ਲੰਘਦੇ ਉੱਤੇ ਸਕੈਨਰ ਸਿੱਧੇ ਅਕਾਊਂਟ 'ਚ ਪੈਸੇ ਆਉਂਦੇ ਆ।
ਹੂੰ
ਮੈਂ ਤੇ ਇਹ ਗੱਲ ਤੁਹਾਡੇ ਚੈਨਲ ਦੇ ਥਰੂ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਵੀਰ ਜੀ, ਜੇ ਤੁਸੀਂ ਕਿਸੇ ਦੀ ਹਮਦਰਦੀ ਸਮਝਦੇ ਜੇ, ਉਹਦੇ ਘਰੇ ਆਓ, ਉਹਦੇ ਭਾਵੇਂ ਕੱਲਾ ਕੱਲਾ ਭਾਵੇਂ ਇੱਕੋ ਘਰ ਦੀ ਇੱਕੋ ਘਰ ਸੰਭਾਲ ਲਓ ਨਾ, ਉਹਦੇ ਘਰੇ ਆਓ, ਉਹਨੂੰ ਪੁੱਛੋ ਆ ਕੇ ਵੀ ਤੈਨੂੰ ਜ਼ਰੂਰਤ ਕਿਹੜੀ ਚੀਜ਼ ਦੀ ਆ। ਸਕੈਨਰਾਂ ਦੇ ਵਿੱਚ ਪੈਸੇ ਪਾਇਆ ਦਾਨ ਨਹੀਂ ਜੇ ਹੋਣਾ।
ਹੂੰ ਗੁਪਤ ਦਾਨ ਗੁਪਤ ਹੀ ਹੋ ਜਾਂਦਾ, ਜਿਵੇਂ ਵੀਰ ਨੇ ਕਿਹਾ ਵੀ ਕਿਸੇ ਦੀ ਮੌਤ ਤੇ ਕਿਸੇ ਦੀ ਮੌਜ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ
ਇਹ ਵੀਰ
ਇੱਕ ਮੈਂ
ਕਲਗੀਧਰ।
ਕਹਿੰਦੇ ਵੀ ਅੱਜ ਇਹ ਮਰੇ ਪਏ ਨੇ ਤੇ ਅੱਜ ਇਹਨਾਂ ਦੀਆਂ ਲਾਸ਼ਾਂ ਵੀ
ਬੇਨਤੀ ਇੱਕ ਬੇਨਤੀ ਮੈਂ ਕਰਨਾ ਚਾਹੁੰਦਾ।
ਗੱਲ ਇਹ ਆ ਕਿ ਬਿਲਕੁਲ ਜਥੇਦਾਰ ਦੀ ਗੱਲ ਸਹੀ ਆ, ਗੱਲ ਵਾਜਬ ਆ ਯਾਰ।
ਨੋਚੀਆਂ ਜਾ ਰਹੀਆਂ। ਹੂੰ
ਮੈਂ ਤਾਂ ਅੱਗੇ ਗੱਲ ਇਹ ਕਰਕੇ ਹਟਿਆ ਕਿ ਅੱਜ ਜਿਹੜਾ ਰਾਸ਼ਨ ਆ, ਹੁਣ ਮੈਨੂੰ ਦੱਸੋ ਕਿ ਉਹ ਸਾਹਮਣੇ ਘਰ ਆ, ਉਹ ਸਾਹਮਣੇ ਘਰ ਤੱਕ ਕਿਤੇ ਬੇੜੀ ਆਊਗੀ ਤੇ ਰਾਸ਼ਨ ਜਾਊਗਾ।
ਹਾਂ
ਉੱਥੇ ਜਾਣ ਜਾਣ ਤੇ ਵੀ ਡੇਢ ਦੋ ਘੰਟੇ ਚਾਰ ਘੰਟੇ ਲੱਗਣੇ ਆ, ਤੇ ਕੋਈ ਬੰਦਾ ਰਿਸਕ ਇੰਨੇ ਪਾਣੀ 'ਚ ਲੈਂਦਾ ਨਹੀਂ, ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ। ਔਰ ਅਸਲ ਦੇ ਵਿੱਚ ਇਹ ਬਾਅਦ ਦੇ ਵਿੱਚ ਲਿਸਟਾਂ ਬਣਾਈਆਂ ਜਾਣ, ਲਿਸਟਾਂ ਬਣਾ ਕੇ ਮੈਂ ਤੇ ਇਹ ਗੱਲ ਕਹਿੰਦਾ ਮੇਰੇ ਏਰੀਏ ਦੇ ਦੋ ਸੌ ਚੌਂਤੀ ਪਿੰਡ ਨੇ ਤੇ ਚੌਂਤੀ ਪਿੰਡ ਪ੍ਰਭਾਵਿਤ ਨੇ।
ਹੂੰ
ਜੇ ਦੋ ਸੌ ਚੌਂਤੀ ਪਿੰਡਾਂ ਵਾਲੇ ਕੱਲੇ ਕਾਂਗਰਸੀ ਇੱਕ ਇੱਕ ਘਰ ਸਾਂਭ ਲੈਣ ਕਿ ਬਾਈ ਤੇਰੀ ਕਣਕ ਅਸੀਂ ਬੀਜ ਕੇ ਜਾਵਾਂਗੇ, ਤੇਰੇ ਤੇਰੇ ਤੈਨੂੰ ਖਾਦ ਚਾਹੀਦੀ ਅਸੀਂ ਦਿਆਂਗੇ।
ਕੀ ਬਾਤ ਹੈ।
ਔਰ ਅਸੀਂ ਇਹ ਕੰਮ ਜਿਹੜਾ ਸਾਂਭਾਂਗੇ, ਕਿਉਂਕਿ ਅੱਜ ਜਿਹੜੀ ਆ, ਅੱਜ ਜਿੱਥੇ ਲੋੜ ਹੈਗੀ ਆ ਤੇਲ ਦੀ ਲੋੜ ਆ, ਅਸੀਂ ਤੇਲ ਦੇ ਰਹੇ ਆ, ਜਿੱਥੇ ਮਿੱਟੀ ਦੀ ਲੋੜ ਆ ਮਿੱਟੀ ਭੇਜ ਰਹੇ ਆ। ਔਰ ਮੈਂ ਇਹ ਗੱਲ ਕਹਿੰਦਾ ਅਸੀਂ ਨਹੀਂ, ਸਾਰੀ ਸੰਗਤ ਭੇਜ ਰਹੀ ਹੈ।
ਭਾਈ ਕਨਈਆ ਸੇਵਾ ਸੁਸਾਇਟੀ ਏ, ਤਰਨਜੀਤ ਸਿੰਘ ਨਿਮਾਣਾ ਤੁਸੀਂ ਜਾਣਦੇ, ਹਰਪ੍ਰੀਤ ਵੀਰ ਜੀ ਹਰਾਂ ਨੇ ਉਦਣ ਰਾਜੀ ਸਵਰਾਜ ਇਹਨਾਂ ਨੇ ਗੋਦ ਲਿਆ ਇੱਕ ਪਿੰਡ।
ਹਾਂਜੀ।
ਕਹਿੰਦੇ ਬਾਹਲੀ ਅਸੀਂ ਬੜਕ ਨਹੀਂ ਮਾਰਦੇ, ਇੱਕ ਪਿੰਡ ਦੀਆਂ ਅਸੀਂ ਕਣਕਾਂ ਬੀਜ ਕੇ ਜਾਵਾਂਗੇ, ਖਾਦ ਬੀਜ ਤੇਲ ਟਰੈਕਟਰ ਸਾਰੇ ਸਾਡੇ ਹੋਣਗੇ। ਸੋ ਜਿਵੇਂ ਤੁਸੀਂ ਕਿਹਾ ਵੀ ਇੱਕ ਇੱਕ ਪਿੰਡ ਵੀ ਸਾਂਭਿਆ ਜਾਵੇ, ਬੜੀ ਵਧੀਆ ਗੱਲ ਵੀਰ ਨੇ ਗੱਲ ਕੀਤੀ ਏ ਵੀ ਹੜ੍ਹਾਂ ਨੇ ਅਸੀਂ ਤੇ ਰੁੜ ਜਾਣਾ ਤੇ ਕਿਸੇ ਨੇ ਬਣ ਜਾਣਾ, ਜੇ ਮੁਆਵਜ਼ੇ ਵੀ ਆਉਣੇ ਨੇ ਤੇ ਉਹ ਵੀ ਆਪਾਂ ਵੇਖਦੇ ਵੀ ਠੂੰਗੇ ਬੜੇ ਮੋਟੇ ਵੱਜਣੇ ਨੇ ਪ੍ਰਸ਼ਾਸਨ ਅਧਿਕਾਰੀਆਂ, ਕਾਨੂੰਗੋ, ਪਟਵਾਰੀ, ਤਹਿਸੀਲਦਾਰ। ਕੀ ਕਹਿਣਾ ਚਾਹੁੰਦੇ ਜੇ ਪਿਛਲੀ ਅਠਾਹਠ ਸੌ ਰੁਪਈਆ ਸੈਂਟਰ ਵੱਲੋਂ ਆਇਆ, ਉਹ ਵੀ ਮਤਲਬ ਅੱਧੇ ਲੋਕਾਂ ਤੱਕ ਪਹੁੰਚਿਆ, ਪਰ ਜਿਹੜਾ ਜਿਨ੍ਹਾਂ ਨੇ ਕੁਕੜੀਆਂ ਚੂਚਿਆਂ ਦੀ ਗੱਲ ਕੀਤੀ ਸੀ ਉਹਨਾਂ ਪੰਜਾਬ ਸਰਕਾਰ ਵੱਲੋਂ ਇੱਕ ਰੁਪਈਆ ਨਹੀਂ ਦਿੱਤਾ ਗਿਆ। ਐਤਕੀ ਵਿਸ਼ੇਸ਼ ਗਰਦੌਰੀਆਂ ਦੀ ਗੱਲ ਚੱਲੀ ਏ, ਕੀ ਕਹਿਣਾ ਚਾਹੁੰਦੇ ਆ? ਚਾਰ ਸਵੇਰੇ ਪਾਣੀ ਚੱਲਣ ਦੇ, ਇੱਥੇ ਗਰਦੌਰੀ ਦੀ ਲੋੜ ਹੈਗੀ ਹੈ?
ਗੱਲ ਇਹ ਆ ਕਿ ਮੈਂ ਪਹਿਲਾਂ ਤੇ ਗੱਲ ਕਰਦਾ ਜਿਹੜੀ ਵੀਰ ਨੇ ਗੱਲ ਕੀਤੀ, ਜਿਹੜੇ ਦਾਨ ਵਾਲੇ ਆ ਨਾ, ਬਹੁਤ ਸੱਜਣਾ ਕਰਨ ਵਾਲੇ।
ਹੂੰ
ਔਰ ਮੈਂ ਕਹਿੰਦਾ ਕਿ ਗਰਦਾਵਰੀ ਦੇ ਵਿੱਚ ਤਾਂ ਇਹਨਾਂ ਨੂੰ ਕੱਖ ਨਹੀਂ ਮਿਲਣਾਗਾ, ਨਾ ਹੀ ਤੇਈ ਚ ਮਿਲਿਆ, ਨਾ ਹੀ ਹੁਣ ਮਿਲਣਾ।
ਹੂੰ ਹੂੰ
ਉੱਨੀ ਚ ਵੀ ਸਾਡੇ ਵਾਲਾ ਕੈਪਟਨ ਸਾਨੂੰ ਬੇਵਕੂਫ ਹੀ ਬਣਾ ਗਿਆ, ਕਿਉਂਕਿ ਮੇਰੇ ਨਾਲ ਲੱਗਦੀ ਸੀ ਭਰਾਵਾ, ਮੈਂ ਕਹਤਾ ਚਿੱਟਾ ਨਹੀਂ ਬੰਦ ਹੋਇਆ, ਉਹ ਮੇਰੇ ਹਲਕੇ ਚ ਆਇਆ ਹੀ ਨਹੀਂ, ਉਹ ਨਹੀਂ ਵੜਿਆ ਮੇਰੇ ਹਲਕੇ 'ਚ।
ਹੂੰ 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 ਜੀ।
ਠੀਕ ਹੈ, ਉਹ ਸੁਲਤਾਨਪੁਰ ਤੋਂ ਪਰਾਂ ਪਰਾਂ ਚਲਾ ਗਿਆ।
ਹੂੰ
ਔਰ ਇੱਥੇ ਮੈਂ ਕਹਿੰਦਾ ਕਿ ਜੇ ਪੰਜਾਬ ਦਾ ਮੁੱਖ ਮੰਤਰੀ ਆਵੇ, ਮੈਂ ਉਦੋਂ ਹੀ ਬੇਨਤੀ ਕੀਤੀ ਕਿ ਮੁੱਖ ਮੰਤਰੀ ਸਾਹਿਬ ਇੱਥੇ ਆਓ।
ਹੂੰ
ਅੱਜ ਯਾਰ ਵੇਖੋ ਵੱਡੇ ਵੱਡੇ ਸਿੰਗਰ ਜਿਵੇਂ ਮਨਕੀਰਤ ਔਲਖ, ਉਹਨੇ ਪੰਜ ਕਰੋੜ ਰੁਪਈਆ ਦਿੱਤਾ।
ਹੂੰ ਪੰਜ ਬਿਲਕੁਲ।
ਗੁਲਾਬ ਸਿੱਧੂ ਆ ਜਾਂ ਹੋਰ ਆ, ਮੈਨੂੰ ਹੁਣੇ ਇੱਕ ਫੋਨ ਆਇਆ ਸੀ, ਦਲਜੀਤ ਸਾਂਝ ਨੇ ਸੱਤ ਪਿੰਡ ਗੋਦ ਚ ਲਏ।
ਦਲਜੀਤ ਦੋਸਾਂਝ ਨੇ ਸੱਤ ਪਿੰਡ ਲੈ ਲਏ। ਹੂੰ
ਇਸ ਕਰਕੇ ਨਾ ਵੱਡੇ ਵੱਡੇ ਜਿਹੜੇ ਆਰਟਿਸਟ ਆ ਉਹ ਇਹ ਕੰਮ ਕਰ ਸਕਦੇ ਆ। ਤੇ ਮੈਂ ਗੱਲ ਕਹਿਣਾ ਕਿ ਸਾਰੀ ਉਮਰ ਤੁਸੀਂ ਘਰ ਬਣਾਇਆ ਵੀ ਆਪਾਂ ਕਿਉਂ ਇਹ ਜ਼ਿੰਮੇਵਾਰੀ ਨਹੀਂ ਸਾਂਭਦੇ।
ਹੂੰ ਹੂੰ
ਮੈਂ ਇਹ ਦਾਅਵੇ ਨਾਲ ਕਹਿਣਾ ਕਿ ਚੌਂਤੀ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਨੇ, ਉਹਨਾਂ 'ਚ ਸਾਡੇ ਦੋ ਸੌ ਪਿੰਡਾਂ ਦੇ ਜਿਹੜੇ ਸਾਡੇ ਵਰਕਰ ਨੇ, ਜਿਹੜੇ ਸਾਥੀ ਨੇ, ਠੀਕ ਹੈ, ਜੇ ਉਹ ਸਰਪੰਚੀਆਂ ਜਿਹੜੇ ਹੋਣ ਵਾਲੀ ਸਰਕਾਰ ਦੇ ਵਿੱਚ ਤਾਂ ਚਾਲੀ ਚਾਲੀ ਲੱਖ ਨੂੰ ਵੇਚੀਆਂ ਨੇ, ਤੇ ਮੈਂ ਤਾਂ ਕਿਹਾ ਸੀ ਜੇ ਐਮਐਲਏ ਇੱਕ ਪਿੰਡ ਦੇ ਪੈਸੇ ਲਾ ਦੇ ਤੇ ਇੰਨੇ ਨਾਲ ਹੀ ਕੰਮ ਹੋ ਸਕਦਾ।
ਹੂੰ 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 ਪਰ ਐਮਐਲਏ ਸਾਹਿਬ ਪਰਸੋਂ ਮੇਰੇ ਨਾਲ ਇੰਟਰਵਿਊ ਕੀਤੀ ਹੈ ਗੱਟੇ ਦੀ ਨੋਜ ਤੇ, ਇਹ ਕੋਲ ਹੀ ਸਨ, ਉਹ ਕਹਿੰਦੇ ਜੀ ਮੈਂ ਇੱਕ ਰੁਪਈਆ ਵੀ ਨਹੀਂ ਲਿਆ, ਕਹਿੰਦੇ ਇੱਕ ਰੁਪਈਆ ਵੀ ਨਹੀਂ ਲਿਆ।
ਔਰ ਖੈਬੜੇ ਵੀ ਆ ਤੁਸੀਂ।
ਮੈਂ ਕਿਹਾ ਵੀ ਇਹਦਾ ਮਤਲਬ ਜੇ ਸਰਦਾਰ Kulbir Singh Zira ਕਹਿੰਦਾ ਡੇਢ ਸੌ ਰੁਪਈਆ ਲੱਗਣ ਦਿੱਤਾ ਮੈਂ ਸਰਪੰਚਾਂ ਦਾ, ਤੁਹਾਡੇ ਵੀ ਡੇਢ ਸੌ ਕਹਿੰਦੇ ਆਹੋ, ਕਹਿੰਦੇ ਸਰਬ ਸੰਮਤੀਆਂ ਆਈਆਂ। ਮੈਂ ਕਿਹਾ ਵੀ ਬਾਹਲਾ ਨਾ ਕਰੋ ਗੱਲ, ਕੋਈ ਜ਼ਬਰ ਸੰਮਤੀਆਂ ਵੀ ਹੋਈਆਂ, ਕੋਈ ਧੱਕੇ ਵੀ ਹੋਏ ਨੇ, ਇਹ ਗੱਲਾਂ।
ਨਹੀਂ ਉਹ ਨਹੀਂ, ਚਲੋ ਆਪਾਂ ਇਸ ਬੰਨੇ ਟੌਪਿਕ ਨਹੀਂ ਆਪਾਂ ਕਰਨਾ, ਪਰ ਮੈਂ ਇਹ ਸਮਾਂ ਨਹੀਂ ਇਸ ਗੱਲ ਦਾ, ਪਰ ਮੈਂ ਬਿਲਕੁਲ ਦੇਣਗੇ ਜੀ, ਬਿਲਕੁਲ ਦੇਣਗੇ, ਅੱਜ ਵੀ ਸਾਥ ਦੇ ਰਹੇ ਨੇ।
ਹੂੰ ਕਿਉਂਕਿ ਇਹ ਸਮਾਂ ਨਹੀਂ ਇਹ ਗੱਲ ਦਾ, ਪਰ ਤੁਹਾਡੇ ਸਰਪੰਚ ਸਾਥ ਦੇਣਗੇ ਹੜ੍ਹ ਪੀੜਤਾਂ ਦਾ। ਹੂੰ
ਅੱਜ ਵੀ ਮੇਰੀ ਗੱਲ ਸੁਣੋ, ਮੈਂ ਤਾਂ ਸਿੱਧਾ ਜਿਹਾ ਬੰਦਾ ਭਰਾਵਾ ਆ, ਜਿੰਨਾ ਮੈਂ ਪੈਸੇ ਦੇ ਰਿਹਾ ਜਿੱਥੇ ਜਿੱਥੇ, ਮੇਰੇ ਇਕੱਲੇ ਦੇ ਵੱਸ ਦੀ ਗੱਲ ਥੋੜੀ, ਆਪਣੇ ਆਪ ਹੀ ਮੈਨੂੰ ਫੜਾ ਜਾਂਦੇ ਆ ਕਿ ਦੇ ਆ ਕੁਲਬੀਰ ਸਿੰਘ ਤੋਂ।
ਹੂੰ ਹੂੰ
ਇਹ
ਪਰ ਇੱਕ ਬੇਨਤੀ ਹੋਰ ਹੈ ਜੀ, ਤੁਹਾਡੇ ਮੈਂਬਰ ਆਫ ਪਾਰਲੀਮੈਂਟ ਵੀ ਵਾਹਵਾ ਨੇ ਤੇ ਸੈਂਟਰ ਦੇ ਵਿੱਚ ਵੀ ਚਲੋ ਵਿਰੋਧੀ ਧਿਰ ਹੋ ਤੁਸੀਂ, ਅਠਾਹਠ ਸੌ ਰੁਪਈਆ ਜੇ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਵੀ ਸੈਂਟਰ ਜਿਹੜੀ ਹੈ ਪੰਦਰਾਂ ਸਾਲ ਪਹਿਲਾਂ ਵੀ ਅਠਾਹਠ ਸੌ ਰੁਪਈਆ ਦਿੰਦੀ ਸੀ, ਅੱਜ ਵੀ ਅਠਾਹਠ ਸੌ ਰੁਪਈਆ। ਜਦੋਂ ਪੰਜ ਸੌ ਰੁਪਈਆ ਲਵਾਈ ਸੀ ਉਦੋਂ ਵੀ ਅਠਾਹਠ ਸੌ ਰੁਪਈਆ ਖਰਾਬਾ ਦਿੱਤਾ ਜਾਂਦਾ, ਅੱਜ ਪੰਜ ਹਜ਼ਾਰ ਰੁਪਈਆ ਲਵਾਈਏ। ਉਹ ਸੈਂਟਰ ਨੂੰ ਕਹੋ, ਕਿਉਂਕਿ ਪੰਜਾਬ ਤੋਂ ਤੇ ਕੋਈ ਆਸ ਹੈ ਨਹੀਂ, ਕਿਉਂਕਿ ਵਿਆਹਾਂ ਵਿਆਹਾਂ ਦੇ ਖਰਚੇ ਹੋ ਗਏ ਜ਼ਿਆਦੇ। ਤੇ ਪਰ ਇਹ ਆ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸੈਂਟਰ ਤੋਂ ਕੋਈ ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਈਆ ਮੰਗ ਤੇ ਰੱਖੋ ਉੱਥੇ।
ਇਹ ਜਿਹੜੀ ਗੱਲ ਹੈ ਨਾ ਜੀ, ਇਹ ਪੰਜਾਹ ਹਜ਼ਾਰ ਰੁਪਈਆ ਜਾਂ ਸੱਠ ਹਜ਼ਾਰ ਰੁਪਈਆ ਪਰ ਏਕੜ ਜਿਹੜੀ ਆ, ਉਹ ਡ- ਉਹ ਸਾਡੀ ਡਿਮਾਂਡ ਆ ਔਰ ਹੋਣਾ ਵੀ ਚਾਹੀਦਾ ਕਿਉਂਕਿ ਜ਼ਿਮੀਂਦਾਰ ਕੋਲ ਤਾਂ ਇੱਕ ਫਸਲ ਹੀ ਆ ਹੁੰਦੀ।
ਹੂੰ ਹੂੰ ਜੀ, ਬਿਲਕੁਲ।
ਉਹਦੇ ਕੋਈ ਹੋਟਲ ਨਹੀਂ ਚੱਲਦੇ, ਉਹਦੇ ਕੋਈ ਪਲਾਜ਼ੇ ਹੈ ਨਹੀਂਗੇ, ਉਹਦਾ ਕੋਈ ਪੰਪ ਹੈ ਨਹੀਂਗਾ, ਉਹਦਾ ਤਾਂ ਰੋਜੀ ਰੋਟੀ ਦਾ ਸਾਧਨ ਇਹ ਹੀ ਹੈ।
ਹੂੰ
ਔਰ ਹਰੇਕ ਕਿਸਾਨ ਦੀ ਆਈ ਚਲਾਈ ਚੱਲਦੀ ਏ, ਆੜ੍ਹਤੀਏ ਤੋਂ ਲੈ ਆਉਂਦਾ। ਔਰ ਐਤਕੀ ਤੁਸੀਂ ਵੇਖ ਲਿਓ ਤੇਈ ਦੇ ਵਿੱਚ ਜਦੋਂ ਪਾਣੀ ਆਇਆ, ਉਦੋਂ ਬਾਅਦ ਫਿਰ ਤਿੰਨ ਤਿੰਨ ਚਾਰ ਚਾਰ ਲੱਖ ਪੈਲੀਆਂ ਤੇ ਲਾਇਆ, ਪੱਧਰ ਕੀਤੀਆਂ, ਇੱਕ
ਹੂੰ ਬੋਰ ਖਰਾਬ ਹੋ ਗਏ ਨੇ ਜੀ ਲੋਕਾਂ ਦੇ ਘਰ
ਨਾ ਜੀ, ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਲੱਗ ਗਿਆ ਉਦੋਂ ਵੱਧ ਤੋਂ ਵੱਧ ਕਣਕ ਹੋ ਗਈ, ਠੀਕ ਹੈ, ਝੋਨਾ ਹੋ ਗਿਆ, ਤੇ ਆਹ ਐਤਕੀ ਫਿਰ ਫਸਲ।
ਜੀ।
ਹੁਣ ਤਾਂ ਆੜ੍ਹਤੀਆ ਵੀ ਹੱਥ ਖਿੱਚ ਗਿਆ। ਹੁਣ ਤਾਂ ਜਿਵੇਂ ਕਹਿੰਦੇ ਆ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਦਰਿਆ ਚੋਂ ਛਾਲ ਮਾਰਨ ਤੋਂ ਜੇ ਬਚਾਉਣਾ ਹੈ ਤੇ ਸਾਨੂੰ ਜ਼ਿੰਮੇਵਾਰੀ ਲੈਣੀ ਪਊਗੀ। ਔਰ ਸਾਡੇ ਸੱਤ ਐਮਪੀ ਨੇ, ਔਰ ਇਹ ਗੱਲ ਮੈਂ ਦਾਅਵੇ ਨਾਲ ਕਹੀਏ ਕਿ ਮਿੱਤਰ ਪਿਆਰੋ, ਜਿਵੇਂ ਅੱਜ ਇਹਨਾਂ ਦੇ ਰੋੜੇ ਪੈਂਦੇ ਪੈਣਗੇ ਤੁਹਾਡੇ ਵੀ।
ਹੂੰ ਹੂੰ
ਤੁਸੀਂ ਉੱਥੇ ਆਵਾਜ਼ ਚੱਕੋ ਕਿ ਭਾਈ ਸੱਠ ਹਜ਼ਾਰ ਰੁਪਈਆ ਮੁਆਵਜ਼ਾ ਜਿਹੜਾ ਹੋਣਾ ਚਾਹੀਦਾ। ਕੱਲਾ ਇਹ ਹੀ ਨਹੀਂ, ਅੱਜ ਜੇ ਕਿਸਾਨ ਆ ਤੇ ਯਾਰ ਮਜ਼ਦੂਰ ਵੀ ਉਹਦੇ ਨਾਲ। ਅੱਜ ਮਜ਼ਦੂਰ ਵੀ ਮਰਿਆ ਪਿਆ, ਘੱਟੋ ਘੱਟ ਅੱਠ ਸੌ ਰੁਪਈਆ ਦਿਹਾੜੀ ਮਜ਼ਦੂਰ ਨੂੰ ਮਿਲਣੀ ਚਾਹੀਦੀ ਹੈ ਜਿੰਨੇ ਦਿਨ ਪਾਣੀ ਵਗਿਆ ਉਹਦੇ ਘਰੇ ਅੱਠ ਸੌ ਰੁਪਈਆ ਜਿਹੜਾ ਉਹ ਜਾਣਾ ਚਾਹੀਦਾ।
ਜੀ, ਪਰ ਇੱਕ ਐਮਐਲਏ ਖੁੱਲ ਕੇ ਬੋਲਿਆ, ਉਹਦੇ ਤੇ ਰੇਪ ਦਾ ਕੇਸ ਪਾਤਾ। ਕੀ ਰੇਪ ਉਹਨੇ ਦੋ ਚਾਰ ਦਿਨ ਪਹਿਲਾਂ ਕੀਤਾ ਕਿ ਦੋ ਸਾਲ ਪਹਿਲਾਂ ਕੀਤਾ?
ਯਾਰ ਇੱਕ ਮਿੰਟ, ਉਹਦੇ ਤੇ ਰੇਪ ਦਾ ਕੇਸ ਪਾਤਾ, ਆਪਦੀ ਧੀ ਐਡੀ ਆ, ਆਪ ਦੂਜੀ ਲੈ ਆਇਆ, ਰੇਪ ਦਾ ਕੇਸ ਇਹਦੇ ਤੇ ਨਹੀਂ ਬਣਦਾਗਾ।
ਹੂੰ ਹੂੰ ਹੂੰ
ਉਹ ਪਹਿਲੀ ਵਿਚਾਰੀ ਰੋਂਦੀ ਫਿਰਦੀ ਹੈ, ਇਹ ਇਹਦੇ ਤੇ ਨਹੀਂ ਡੋਰੀ ਐਕਟ ਲੱਗ ਸਕਦਾ। ਮੈਂ ਉਹ ਵੀ ਕਹਿੰਦਾ, ਉਹ ਵੀ ਕਹਿੰਦਾ ਛੱਡੋ, ਪਰ ਇੱਕ ਜਿਹੜੀ ਗੱਲ ਆ, ਅੱਜ ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਇਹ ਬਾਜਵਾ ਸਾਹਿਬ ਪਹਿਲਾਂ ਹੀ ਦੱਸ ਦਿੰਦੇ ਹੁੰਦੇ ਨਾ, ਮੈਂ ਦੱਸ ਦਿੰਦਾ, ਕੋਈ ਰੇਪ ਦਾ ਕੇਸ ਨਹੀਂ ਤੇ ਕੋਈ ਬਿਮਾਰ ਨਹੀਂ ਹੈ।
ਹੂੰ
ਇਹ ਸਿਰਫ ਇਹ ਆ ਕਿ ਤੁਸੀਂ ਕਹਿੰਦੇ ਹੋ ਕਿ ਦਿੱਲੀ ਵਾਲੇ ਲੁੱਟ ਕੇ ਲੈ ਗਏ, ਲੁੱਟ ਕੇ ਲੈ ਗਏ। ਇਹ ਇਹਨਾਂ ਦੀ ਦਿੱਲੀ ਵਾਲਿਆਂ ਦੀ ਤੇ ਪੰਜਾਬ ਵਾਲਿਆਂ ਦੀ ਚਾਲ ਆ ਕਿ ਅਸੀਂ ਇੱਕ ਐਮਐਲਏ ਰੌਲਾ ਪਾਊਗਾ, ਦਸ ਐਮਐਲਏ ਬਗਾਵਤ ਕਰਨਗੇ, ਜਦੋਂ ਦਸ ਬਗਾਵਤ ਕਰਨਗੇ ਮੁੱਖ ਮੰਤਰੀ ਉਹਨਾਂ ਦੇ ਨਾਲ ਖੜੂਗਾ, ਦਸ ਹੋਰ ਖੜ ਜਾਣਗੇ, ਉਹ ਫਿਰ ਨਵੀਂ ਪਾਰਟੀ ਬਣਾਉਣਗੇ ਕਿ ਬਾਈ ਇਹ ਦਿੱਲੀ ਵਾਲੇ ਚੋਰ ਸੀ।
ਹੂੰ ਹੂੰ
ਠੀਕ ਹੈ, ਇਹ ਚੋਰ ਠੱਗ ਰਲੇ ਹੋਏ ਆ, ਤੇ ਮੁੜ ਕੇ ਲੋਕ ਕਹਿਣਗੇ ਯਾਰ ਭਗਵੰਤ ਮਾਨ ਨੇ ਕਰ ਵਿਖਾਈ ਯਾਰ, ਉਹਨੇ ਵੇਲਾ ਝੱਗਾ ਚੱਕਦਾ ਤੇ ਝੱਗਾ ਬਈ ਬਿਲਕੁਲ ਟਕਵੰਜਾ ਬਿਲਕੁਲ ਯਾਰ, ਵੱਧ ਪੀਤੀ ਸੀ, ਇਹ ਤਾਂ ਰੋਜ਼ ਹੀ ਪੀਂਦਾ।
ਬਿਮਾਰ ਹੋਇਆ ਟਕਵੰਜ।
ਹਾਂ, ਮੈਨੂੰ ਦੱਸੋ ਕੀ ਬਿਮਾਰੀ ਹੈ ਬਈ ਉਹਨੂੰ?
ਇਹ ਫਿਰ ਉਹ ਜਿਹੜੀ ਉਹਨਾਂ ਨੇ ਟ੍ਰੇਨਿੰਗ ਦਿੱਤੀ ਸੀ ਭਗਵੰਤ ਮਾਨ ਸਾਹਿਬ ਨੂੰ ਅੱਗੇ ਬਹਾ ਕੇ ਸਿਸੋਦੀਆ ਸਾਹਿਬ ਨੇ, ਸ਼ਾਮ ਦਾਮ ਦੰਡ ਵੇਦ ਝੂਠ ਸੱਚ, ਉਹ ਉਹ ਪਹਿਰਾ ਦੇਣ ਲੱਗ ਪਏ।
ਉਹ ਤਾਂ ਵੀਰੇ ਸਾਰਾ ਕੁਝ ਦਿੰਦੇ ਹੀ ਆ, ਅੱਜ ਕੇ ਜੀਰੇ ਨਹੀਂ ਵੇਖਿਆ ਚੋਣਾਂ ਦੇ ਵਿੱਚ ਆ ਗਰੀਬ ਵਿਚਾਰੇ ਦੀ ਅੱਖ ਹੀ ਨਿਕਲ ਚੱਲੀ ਸੀ।
ਇੱਕ ਬੀਬੀ ਵੀ ਕਹਿੰਦੇ ਵੀ ਹੜ੍ਹ ਪੀੜਤ ਹੁਣ ਸੋਸ਼ਲ ਮੀਡੀਆ ਤੇ ਵਿਖਾਇਆ ਜਾ ਰਿਹਾ, ਉਹ ਜਿਹੜੀ ਹੜ੍ਹ ਪੀੜਤ
ਉਹ ਕਿਸਾਨ ਉਹ ਕਿਸਾਨਾਂ ਨੂੰ ਮਾੜਾ ਕਹੀ ਜਾਂਦੀ ਨਹੀਂ, ਇੱਕ ਬੀਬੀ ਉਹ ਕਿਸਾਨਾਂ ਨੂੰ ਮਾੜਾ ਕਹੀ ਜਾਂਦੀ, ਕਹਿੰਦੀ ਹਰੀਆਂ ਪੱਗਾਂ ਜੀਆਂ ਬੰਨ ਕੇ ਆ ਜਾਂਦੇ।
ਹੈ। ਇੱਕ ਨਕਲੀ ਵੀ ਖਿਲਾਰਦੀ,
ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਜਦੋਂ ਵੋਟ ਲੈਣੀ ਹੁੰਦੀ ਉਦੋਂ ਨਹੀਂ ਹਰੀਆਂ ਪੱਗਾਂ ਵਾਲਿਆਂ ਤੋਂ ਵੋਟਾਂ ਲੈਂਦੇ। ਠੀਕ ਹੈ, ਆ ਜਿਹੜੀ ਇੱਥੇ ਮੀਟਿੰਗਾਂ ਕਰਕੇ ਆਈ ਇਹਨੇ, ਇਹ ਪਹਿਲਾਂ ਸਵੇਰੇ ਪਾਰਲਰ ਤੇ ਗਈ ਹੈ।
ਅੱਛਾ,
ਠੀਕ ਹੈ, ਫਿਰ ਵੇਖੋ, ਹਾਂ, ਫਿਰ ਗਲ 'ਚ ਬੈਚ ਪਾਇਆ, ਉਹਨੂੰ ਪਤਾ ਹੀ ਹੁਣ ਸਿਕਿਉਰਿਟੀ ਨੇ ਅੱਗੇ ਨਹੀਂ ਜਾਣ ਦੇਣਾ। ਠੀਕ ਹੈ, ਫਿਰ ਕਲਿੱਪ ਕਲੂਪ ਐ ਲਾਇਆ, ਫਿਰ ਉਹਨੂੰ ਐ ਦੋਵੇਂ ਭੈਣ ਭਰਾ ਐ ਰੋਂਦੇ ਪਏ, ਅਥਰੂ ਕਿਸੇ ਦੇ ਵੀ ਨਹੀਂ ਆਏ।
ਪਰ ਇੱਕ ਲਾਸਟ ਦੇ ਵਿੱਚ ਸਵਾਲ ਹੈ, ਤੁਹਾਡੇ ਐਮਐਲਏ ਇੱਕ ਸੇਵਾ ਕਰ ਰਿਹਾ ਸੀ, ਜਿਵੇਂ ਆ ਤੁਹਾਡੇ ਸਰਪੰਚ ਸਹਿਬਾਨ ਸਾਰੇ ਅੱਜ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਸੇਵਾ ਕਰ ਰਹੇ ਹਾਂ, ਵੀਰ ਜੀ ਵੇਖੋ ਬਾਣੇ ਵਾਲੇ ਨੇ ਸਾਰੇ, ਇੱਕ ਸਰਪੰਚ ਤੇ ਦਿਨ ਦਿਹਾੜੇ ਗੋਲੀ ਚੱਲਦੀ ਔਰ ਸੇਵਾ ਕਰਦੇ ਤੇ ਚੱਲਦੀ, ਇਹ ਇਹ ਮਤਲਬ ਕਿਵੇਂ ਵੇਖਦੇ?
ਉਹ ਗੱਲ ਇਹ ਆ ਵੀਰੇ, ਇਹ ਵੀ ਸਰਕਾਰਾਂ ਦੀ ਦੇਣ।
ਹੂੰ।
ਸਾਡਾ ਬਹੁਤ ਹੀਰਾ ਬੰਦਾ ਸੀ, ਬਲਾਕ ਪ੍ਰਧਾਨ ਸੀ ਔਰ ਮੇਰੀ ਉਹਨੇ ਲੋਕ ਸਭਾ 'ਚ ਬਹੁਤ ਮਦਦ ਕੀਤੀ।
ਜੀ।
ਮੈਂ ਕੱਲ੍ਹ ਹੀ ਉਹਦਾ ਸੰਸਕਾਰ ਕਰਾ ਕੇ ਆਇਆ।
ਹੂੰ।
ਨੌ ਗੋਲੀਆਂ ਮਾਰੀਆਂ ਨੇ, ਛੇ ਲੱਗੀਆਂ ਉਹਦੇ, ਤਿੰਨ ਟਰੈਕਟਰ 'ਚ ਲੱਗੀਆਂ ਨੇ। ਵੀਹ ਦਿਨ ਤੋਂ ਉਹ ਬੰਨ ਤੇ ਸੇਵਾ ਕਰ ਰਿਹਾ ਸੀ ਔਰ ਸਾਰਾ ਨਗਰ ਇਹ ਗੱਲ ਕਹਿੰਦਾ, ਸਾਰਾ ਇਲਾਕਾ ਕਹਿੰਦਾ ਕਿ ਜੇ ਉਹ ਸੰਗਤ ਨੂੰ ਬੰਨ ਤੇ ਨਾ ਲੈ ਕੇ ਜਾਂਦਾ ਤੇ ਸਾਰੀ ਪੱਟੀ ਰੁੜ ਜਾਣੀ ਸੀ।
ਹੂੰ।
ਔਰ ਗੱਲ ਇਹ ਆ ਕਿ ਬਈ ਰੱਬ ਵੇਂਹਦਾ ਔਰ ਮਾਰਨ ਵਾਲੇ ਜਿਹੜੇ ਆ ਉਹਨਾਂ ਨੇ ਜ਼ਿੰਮੇਵਾਰੀ ਚੁੱਕ ਲਈ।
ਹੂੰ। ਹੂੰ।
ਉਹਦੇ ਲਈ ਰਾਤ ਨੂੰ ਧਰਨਾ ਲਾਉਣਾ ਪਿਆ ਪ੍ਰਧਾਨ ਸਾਡੇ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ।
ਹੂੰ।
ਰਾਤ ਅਸੀਂ ਉੱਥੇ ਐਸਐਸਪੀ ਦਫ਼ਤਰ ਕੱਟੀ, ਫੇਰ ਜਾ ਕੇ ਰਾਤ ਨੂੰ ਅਰੈਸਟ ਪਾਈ ਏ।
ਹੂੰ।
ਇੱਕ ਸਾਡਾ ਬਲਾਕ ਪ੍ਰਧਾਨ ਸੀ, ਉਹਨੂੰ ਇਨਸਾਫ ਦਿਵਾਉਣ ਲਈ ਇੰਨਾ ਜ਼ੋਰ ਲੱਗਾ ਤੇ ਬਈ ਆਮ ਜਿਹੜਾ ਤੁਰਿਆ ਜਾਂਦਾ ਮਰਜ਼ੀ ਜਿਹਨੂੰ ਮਰਜ਼ੀ ਮਾਰ ਦੇਣ, ਇੱਥੇ ਤਾਂ ਕੁੱਤੇ ਜਿੰਨਾ ਮੁੱਲ ਨਹੀਂ ਹੈਗਾ ਬੰਦੇ ਦਾ ਇਸ ਸਰਕਾਰ ਤੇ।
ਹੂੰ। ਹੂੰ।
ਇਹ ਸਰਕਾਰ ਜਿਹੜੀ ਹੈ ਗੈਂਗਸਟਰਾਂ ਦੀ ਸਰਕਾਰ ਆ ਔਰ ਗੈਂਗਸਟਰ ਹੀ ਸਰਕਾਰ ਚਲਾ ਰਹੇ ਨੇ ਤੇ ਗੈਂਗਸਟਰ ਹੀ ਪੁਲਿਸ ਚਲਾ ਰਹੇ ਨੇ।
ਹੂੰ। ਜੀ ਹਾਂਜੀ, ਇਹ ਲਾਸਟ ਸਵਾਲ ਹੈ ਜੀ, ਤੁਹਾਡੀ ਨੋਜ ਰੁੜਨ ਡਈ ਸੀ, ਅੱਜ ਜੀਰਾ ਸਾਹਿਬ ਨੇ ਆ ਕੇ ਅਪੀਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੇ ਪਾਣੀ ਚੱਲਦੇ ਨੂੰ ਲੱਗਦਾ ਵੀ ਤੀਹ ਦਿਨ ਹੋ ਗਏ ਨੇ, ਇੰਨਾ ਲੰਮਾ ਪਾਣੀ ਚੱਲਦਾ ਤੁਸੀਂ ਵੇਖਿਆ ਕਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿਹੜਾ ਪਾਣੀ ਆ ਇੱਕ ਮਹੀਨਾ ਹੋ ਗਿਆ ਸਾਡੀਆਂ ਫਸਲਾਂ 'ਚ ਚੱਲ ਰਿਹਾ।
ਹੂੰ।
ਇਹ ਜਿਹੜੀ ਸਾਡੀ ਨੋਚ ਆ ਇਹਦੀ ਬਹੁਤ ਹਾਲਤ ਨਾਜ਼ੁਕ ਹੋ ਗਈ ਸੀ, ਇਹਦੇ 'ਚ ਵਿੱਚ ਤੇੜਾਂ ਪਾੜ ਗਈਆਂ ਸੀ।
ਹੂੰ। ਠੀਕ ਹੈ ਜੀ।
ਐਮਐਲਏ ਸਾਹਿਬ ਨੇ ਵੀ ਅਪੀਲ ਕੀਤੀ ਲੋਕਾਂ ਨੂੰ ਮਿੱਟੀ ਲੈ ਕੇ ਆਓ। ਅਸੀਂ ਵੀ ਸਮੂਹ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਇੱਥੇ ਮਿੱਟੀ ਲੈ ਕੇ ਆਓ ਤੇ ਤਾਂ ਕਿ ਇਹ ਜਿਹੜੀ ਨੋਚ ਆ, ਜੇ ਇਹ ਨੋਚ ਟੁੱਟਦੀ ਆ ਨਾ ਸਾਰਾ ਫਿਰੋਜ਼ਪੁਰ ਜ਼ਿਲ੍ਹਾ ਹੀ ਡੁੱਬਦਾ, ਕਿਉਂਕਿ ਬੰਨ ਨੂੰ ਖਤਰਾ ਹੁੰਦਾ।
ਅੱਛਾ, ਇਹ ਚੱਕਰ ਸਿੱਧੀ ਤੁਹਾਡੇ ਘਰ ਵੀ ਨੁਕਸਾਨੇ ਜਾਣੇ?
ਜੇ ਇਹ ਸਿੱਧੀ ਹਾਰੀ ਹਾਂਜੀ, ਸਾਡੇ ਜਿਹੜੇ ਸਾਡੀ ਜਿਹੜੀ ਜਿੰਨੀ ਜ਼ਮੀਨ ਆ ਦੀਨੇ ਕੇ ਪਿੰਡ ਦੀ, ਉਹ ਐ ਸਾਈਡ ਆ ਪੰਜ ਸੌ ਦੋ ਕਿੱਲੇ, ਉਹ ਜਿਹੜੀ ਸਾਰੀ ਤੇ ਖਰਾਬ ਹੋ ਚੁੱਕੀ ਆ।
ਹੂੰ। ਹੂੰ।
ਅਸੀਂ ਚਾਹੁੰਦੇ ਆ ਵੀ ਸਾਡੇ ਘਰ ਹੀ ਬਚੇ ਰਹਿਣ, ਕਿਉਂ ਇਹਨੂੰ ਜਿਹੜਾ ਪੱਕਾ ਕੀਤਾ ਜਾਵੇ, ਇਹਦੇ ਨਾਲ ਪੱਥਰ ਲੱਗਾ ਜਾਵੇ।
ਹੂੰ।
ਪਹਿਲੀ ਵਾਰ ਐਡੀ ਪ੍ਰਸ਼ਾਸਨ ਦੀ ਨਲਾਇਕੀ ਆ ਜੀ।
ਕਿਹੜੀ?
ਨਹੀਂ ਤੇ ਡਰੇਨ ਵਿਭਾਗ ਜਿਹੜਾ ਪਹਿਲੋਂ ਸਰਵਾ ਕਰਦਾ ਵੀ ਕਿਹੜੀ ਨੋਚ ਤੇ ਪੱਥਰ ਲੱਗਣਾ ਚਾਹੀਦਾ, ਇਹਨੂੰ ਕਿੰਨੀ ਤਾਰ ਚਾਹੀਦਾ, ਇਹਦਾ ਕੀ ਪ੍ਰਬੰਧ ਹੈ, ਇਹਦੀ ਸਾਫ਼ ਸਫਾਈ, ਡਰੇਨਾਂ ਦੀ ਸਫਾਈ।
ਹੂੰ।
ਪਹਿਲੀ ਵਾਰ ਅਰਬਾਂ ਰੁਪਈਆ ਇਹਨਾਂ ਬਜਟ ਕੱਢਿਆ ਜੀ, ਕਰੋੜਾਂ ਅਰਬਾਂ ਰੁਪਈਆ।
ਹੂੰ। ਹੂੰ।
ਉਹ ਮੰਤਰੀ ਦਾ ਤੁਸੀਂ ਬਿਆਨ ਵੀ ਸੁਣ ਲਓ ਵੀ ਕਿੰਨੇ ਕਰੋੜ ਰੁਪਈਆ ਜਿਹੜਾ ਇਹ ਡਰੇਨ ਵਿਭਾਗ ਦੀ ਸਫਾਈ ਵਾਸਤੇ ਕੱਢਿਆ ਜਾਂਦਾ। ਇੱਧਰ ਤੇ ਅਸੀਂ ਡੁੱਬੇ ਡੁੱਬੇ, ਸਾਨੂੰ ਪਰਲੀ ਸਾਈਡ ਜਿਹੜਾ ਮਖੂ ਦਾ ਸੇਮ ਨਾਲਾ, ਉਧਰੋਂ ਗੰਦਾ ਪਾਣੀ ਆ ਕੇ ਸਾਨੂੰ ਉਹ ਬਿਮਾਰ ਕਰ ਰਿਹਾ ਜੀ, ਉਹ ਲੋਕਾਂ ਦੇ ਝੋਨਿਆਂ 'ਚ ਵੜ ਰਿਹਾ। ਉਹਦੀ ਕੋਈ ਡਰੇਨ ਦੀ ਸਫਾਈ ਨਹੀਂ ਜੇ ਹੋਈ। ਤੁਸੀਂ ਮੌਕਾ ਵੇਖ ਲਓ, ਪੰਜ ਬੋਰ ਲੱਗੇ ਉੱਥੇ, ਆ ਸਾਰੀ ਤੁਸੀਂ ਚੈਨਲ ਤੇ ਵਿਖਾਈ, ਤੁਹਾਨੂੰ ਸਾਰਾ ਜੀ ਪਤਾ।
ਵਿਖਾਈ ਹੋਈ ਚੈਨਲ
ਤੂੰ ਕਿਉਂ ਤੁਸੀਂ ਸਾਡੇ ਇਲਾਕੇ ਦੇ ਇੱਥੇ
ਇਹ ਵੀਰ ਉਹ ਨੇ ਜੀ ਦਰਿਆ ਤੋਂ ਪੰਜਾਬ ਦਾ ਪਹਿਲਾ ਤੇ ਦੂਜਾ ਪਿੰਡ, ਪਹਿਲਾ ਨਿਜ਼ਾਮਦੀਨ ਤੇ ਦੂਜਾ ਦੀਨੇ ਕੇ ਆਉਂਦਾ।
ਹਾਂਜੀ।
ਔਰ ਇਹ ਪਿੰਡ ਦੋਹਰੀ ਮਾਰ ਚੱਲਣ ਡਏ ਨੇ, ਇੱਧਰ ਫਸਲਾਂ ਗਵਾਲੀਆਂ, ਉੱਧਰ ਘਰ ਨੇ, ਤੇ ਮਾੜਾ ਮੋਟਾ ਜੇ ਕਿਸੇ ਕੋਲ ਕੋਈ ਮਰਲਾ ਦੋ ਮਰਲੇ ਜਾਂ ਠੇਕੇ ਦੇ ਲਈਏ, ਉਹ ਜਿਹੜਾ ਸ਼ਹਿਰ ਦਾ ਜਿਹੜਾ ਬਰਸਾਤੀ ਨਾਲਾ ਆਉਂਦਾ ਉਹ ਵੀ ਓਵਰਫਲੋ ਹੋ ਗਿਆ, ਉਹਨੇ ਦਰਿਆ 'ਚ ਪੈਣਾ ਸੀ, ਦਰਿਆ ਦਾ ਪੱਧਰ ਉੱਚਾ ਹੋ ਗਿਆ, ਉਹ ਓਵਰਫਲੋ ਹੋ ਗਿਆ। ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਠੇਕੇ ਤੇ ਲਈਆਂ ਤੇ ਜਾਂ ਘਰਾਂ ਦੇ ਵਿੱਚ ਉਹ ਗੰਦਾ ਪਾਣੀ ਖੜਨ ਕਰਕੇ ਬਦਬੂ ਆ ਰਹੀ ਹੈ। ਕੀ ਕਹਿਣਾ ਚਾਹੁੰਦੇ ਪ੍ਰਧਾਨ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਪ੍ਰਬੰਧ ਜਿਹੜਾ ਹੈ ਸਰਕਾਰਾਂ ਕਰਨਾ ਹੈ।
ਹਾਂ।
ਆਹ ਜਿਹੜੀ ਨੋਜ ਤੇ ਅੱਜ ਮਿੱਟੀ ਪੈ ਰਹੀ ਆ, ਜਾਂ ਪਿਛਲੇ ਸਾਲ ਜਿਹੜਾ ਪਾਰਲਾ ਬੰਨ ਟੁੱਟਾ ਆਪਣਾ ਗੱਟੀ ਹਰੀਕੇ ਘੜੁੰਮ ਤੋਂ, ਮਿੱਟੀ ਸੰਗਤ ਨੇ ਪਾਈ ਆ, ਐਸਟੀਮੇਟ ਬਣਾ ਕੇ ਸਰਕਾਰ ਨੇ ਹਲਕਾ ਵਿਧਾਇਕਾਂ ਨੇ ਮੰਤਰੀਆਂ ਪਾਈ ਉਹਨਾਂ ਖਾਲੇ।
ਹੂੰ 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 ਹੂੰ
ਆ ਵੀ ਜਿਹੜੀ ਮਿੱਟੀ ਆ ਸੰਗਤ ਪਾ ਰਹੀ ਆ ਤੇ ਵਿਖਾਊਗੀ ਸਰਕਾਰ ਕਿ ਅਸੀਂ ਕਰ ਰਹੇ ਹਾਂ।
ਹੂੰ ਹੂੰ ਓਕੇ।
ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਉਹ ਰੋ ਰੋ ਪਖੰਡ ਕਰਨ ਡਿਆ।
ਹੂੰ ਹੂੰ
ਅੱਜ ਉਹਦਾ ਜਿਹੜਾ ਜਿਹੜਾ ਉਹਨੇ ਜੁਮਲਾ ਖੇਡਿਆ, ਜਿਹੜਾ ਮੋਦੀ ਖੇਡਦਾ ਹੈ ਨਾ, ਉਹ ਭਗਵੰਤ ਮਾਨ ਖੇਡਿਆ।
ਹੂੰ
ਉਹ ਕਲਾਕਾਰ ਸੀ, ਨਾਟਕਬਾਜ਼ ਸੀ, ਸਾਰਾ ਕੁਝ ਇਸੇ ਤਰ੍ਹਾਂ ਕਰ ਰਿਹਾ।
ਹੂੰ ਉਹ ਤਾਂ ਕਹਿੰਦਾ ਭੁੰਜੇ ਬਹਿ ਕੇ ਰੋਟੀ ਖਾਧੀ ਏ ਇਹਨਾਂ ਨਾਲ ਲੋਕਾਂ ਦੇ।
ਅੱਜ ਕਿਉਂ ਨਾ ਕਿਉਂ ਕਾਰਜ ਉਹ ਜੀ ਨਾਟਕ ਕਰਨਾ ਚਾਹੁੰਦਾ। ਉਹਦੀ ਬੇਟੀ ਨੇ ਸ਼ਰੇਆਮ ਕਿਹਾ ਕਿ ਮੇਰੇ ਪਾਪਾ ਸਭ ਕੁਝ ਜਾਣਦੇ ਆ, ਜਿਹੜੀ ਬਾਹਰ ਬੈਠੀ ਪਹਿਲਾਂ ਬੱਚੇ ਜਿਹੜੇ ਉਹਨਾਂ ਤੋਂ।
ਅੱਛਾ। ਹੂੰ ਅੱਛਾ।
ਅੱਜ ਵੇਖੋ ਕਿ ਉਹ ਕਿਉਂ ਨਹੀਂ ਕਾਰਜਕਾਰੀ ਅਫਸਰ, ਕਿੰਨਾ ਉਹਨਾਂ ਕੋਲੇ ਕੈਬਨਿਟ ਔਰ ਕਾਰਜਕਾਰੀ ਲਾ ਕੇ ਉਹਨਾਂ ਨੂੰ ਦੂਜੇ ਨੂੰ ਜਿਹੜਾ ਅੱਜ ਸਾਡੀ ਸੰਕਟ ਦੇ ਵਿੱਚ ਪੰਜਾਬ ਆ ਉਹਨੂੰ ਵੇਖਣਾ ਚਾਹੀਦਾ।
ਹੂੰ
ਪਹਿਲਾਂ ਉਹ ਤਾਮਿਲਨਾਡੂ 'ਚ ਰਿਹਾ, ਸਾਡੇ ਟੈਕਸਾਂ ਦੀ ਦੁਰਵਰਤੋਂ ਕੀਤੀ ਆ, ਗੱਡੀਆਂ ਲਿਜਾ ਕੇ ਪ੍ਰਸ਼ਾਸਨ ਨਾਲ ਲਿਜਾ ਕੇ
ਹੂੰ ਜਹਾਜ਼ ਲੈ ਗਏ। ਉਹ ਆਂਦਾ ਜਹਾਜ਼ ਤੁਹਾਨੂੰ ਦੇ ਦਿੱਤਾ ਨਾਲੇ।
ਬਿਲਕੁਲ। ਜਹਾਜ਼ ਜਹਾਜ਼ ਕਾਹਦੇ ਵਾਸਤੇ ਦਿੱਤਾ ਸਾਨੂੰ? ਜਹਾਜ਼ ਤੇ ਉਹਨਾਂ ਨੇ ਆਪਣੀ ਐਸ਼ ਵਾਸਤੇ ਸਭ ਤੋਂ ਵੱਧ ਐ ਸਰਕਾਰ ਨੇ ਆਪਣੇ ਵਿਆਹ ਕੀਤੇ ਆ।
ਹੂੰ ਹੂੰ ਹੂੰ
ਰਾਘਵ ਚੱਡਾ ਜੀ ਨੇ ਕਰੋੜਾਂ ਅਰਬਾਂ ਰੁਪਈਆ ਸਾਡਾ ਜਿਹੜਾ ਖਰਚਾ ਕਰਾ ਕੇ ਪਹਿਲਾਂ ਉਹਨੇ ਵਿਆਹ ਕੀਤਾ।
ਹੂੰ ਹੂੰ
ਅੱਜ ਆਹ ਜਿਹੜੀ ਨੋਚ ਆ, ਇਹ ਸੰਗਤ, ਆਮ ਪਬਲਿਕ, ਸਮਾਜ ਸੇਵਾ, ਮੀਡੀਆ, ਸੋਸ਼ਲ ਮੀਡੀਆ ਯੋਗ ਨਾ ਹੁੰਦਾ ਤਾਂ ਇੱਥੇ ਸਾਡਾ ਅੱਜ ਕੋਈ ਪ੍ਰਬੰਧ ਨਹੀਂ ਹੋਣਾ।
ਹੂੰ
ਇੱਕ ਸੋਸ਼ਲ ਮੀਡੀਆ ਯੋਗ ਕਾਰਨ ਪੱਤਰਕਾਰ ਭਾਈਚਾਰੇ ਨੇ ਨਾਲ ਸਾਡੇ ਸੇਵਾ ਨਿਭਾਈ ਆ, ਜਿਹੜਾ ਫਰਜ਼ ਸਰਕਾਰ ਦਾ ਸੀ।
ਹੂੰ ਹੂੰ
ਸਰਕਾਰ ਗੂੰਗੀ ਬੋਲੀ ਹੋ ਕੇ ਪਖੰਡ ਕਰਕੇ ਰੋ ਪਿੱਟ ਕੇ ਨਖਰੇ ਵਿਖਾ ਰਹੀ ਆ।
ਹੂੰ
ਜਿਨ੍ਹਾਂ ਨੇ ਵੱਡੇ ਪੱਧਰ ਤੇ ਕੀਮਤੀ ਵੋਟਾਂ ਲੈ ਕੇ ਬਾਨਵੇਂ ਚੁਰਾਨਵੇਂ ਐਮਐਲਏ ਮੰਤਰੀ ਬਣਾਏ, ਕਿੱਥੇ ਉਹ ਕਹਿੰਦਾ ਹੈ ਕਿ ਮੈਨੂੰ ਵੀਆਈਪੀ ਕੋਟਾ ਨਹੀਂ, ਮੈਂ ਕੋਈ ਸਿਕਿਉਰਿਟੀ ਨਹੀਂ ਲਊ।
ਹੂੰ ਹੂੰ ਹੂੰ
ਬੀਬੀ ਦੀ ਸਿਕਿਉਰਿਟੀ ਵੱਖਰੀ ਆ, ਭੈਣ ਦੀ ਵੱਖਰੀ ਆ, ਪਤਨੀ ਦੀ ਵੱਖਰੀ ਆ।
ਹੂੰ ਮਾਤਾ ਦੀ ਬੱਕਰੀ।
ਉਹ ਵੀ ਹੁਣ ਉਹਨਾਂ ਦਾ ਤੁਸੀਂ ਚਿਹਰਾ ਵੇਖਿਆ ਪਹਿਲਾਂ ਕਿੱਦਾਂ ਦਾ, ਸਾਰੇ ਪਰਿਵਾਰ ਦਾ ਹੁਣ ਕਿਹੜਾ ਮੋਹਰਾ ਕੀ ਹੋ ਗਿਆ।
ਹੂੰ
ਮੋਟਾ ਕਮਿਸ਼ਨ ਜਿਹੜਾ ਵਾ, ਜਿਹਨੂੰ ਇਹੋ ਜਿਹੇ ਬੰਨਾਂ ਦੇ ਵਿੱਚ ਉਹਨਾਂ ਨੇ ਆਪਣੇ ਐਸਟੀਮੇਟ ਬਣਾ ਕੇ ਡੀਸੀਆਂ ਐਸੀਆਂ ਰਾਹੀਂ ਆਹ ਪੈਸੇ ਖਾਣੇ ਆ,
ਹੂੰ ਹੂੰ ਹੂੰ
ਜਿਹੜਾ ਆਉਣ ਵਾਲੇ ਸਤਾਈ ਦੀਆਂ ਦੇ ਤਿਆਰੀ ਕਰਨੀ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਹਰਪਾਲ ਸਿੰਘ ਮਖੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਸਾਡੀ ਜਿਹੜੀ ਆਵਾਜ਼ ਆ ਪੂਰੇ ਦੇਸ਼ ਦੇ ਵਿੱਚ ਪਹੁੰਚਾ ਰਹੇ ਜੀ।
ਜੀ, ਸਾਡਾ ਫਰਜ਼ ਹੈ
ਤੁਹਾਡਾ ਫਰਜ਼ ਆ ਤੇ ਤੁਸੀਂ ਸਾਡਾ ਆਪਦਾ ਫਰਜ਼ ਸਮਝਦੇ ਇੱਥੇ ਆਏ ਜੀ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ।
ਜੀ।
ਤੁਹਾਡਾ ਵੀ ਅਸੀਂ ਦੇਣ ਨਹੀਂ ਦੇ ਸਕਦੇ।
ਇਹ ਕਿਵੇਂ ਕਹਿ ਰਹੇ ਹੋ ਤੁਸੀਂ ਟੱਕਰ? ਕਹਿੰਦੇ ਵੀ ਹੁਣ ਐ ਨੂੰ ਸਿੱਧੀ ਪਿੰਡ ਨੂੰ ਹੋ ਗਈ, ਪਾਣੀ ਉੱਤੋਂ ਘੁੰਮ ਕੇ ਆ ਰਿਹਾ, ਤੁਸੀਂ ਸਮਝਾ ਰਹੇ ਸੀ ਪਹਿਲਾਂ।
ਇਹ ਪਾਣੀ ਚੱਲ ਰਿਹਾ ਵਾ, ਘੱਟੋ ਘੱਟ ਪੰਦਰਾਂ ਦਿਨ ਹੋ ਗਏ ਪਾਣੀ ਆਂਦੀ ਚੱਲ ਰਿਹਾ ਵਾ, ਤੀਹ ਪੈਂਤੀ ਦਿਨ ਪਾਣੀ ਚੜੀ ਨੂੰ ਹੋ ਗਏ ਆ।
ਅੱਛਾ। ਹਾਂ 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 ਹੈਡ।
ਡੈਮ ਇਸ ਸਾਈਡ ਆ, ਦਰਿਆ ਇਧਰਲੀ ਸਾਈਡ ਆ ਸਾਰਾ। ਉਹ ਜਿਹੜਾ ਹੈਡ ਆ, ਹਰੀਕੇ ਹੈਡ ਵਰਕਸ, ਉਹ ਐਨੂੰ ਟੱਕਰ ਮਾਰਿਆ ਬੰਨ ਨੂੰ।
ਹਾਂ ਅੱਛਾ,
ਇਹਦੇ ਨਾਲ ਨਾ ਕੋਈ ਕਰੇਡ ਆ, ਸਿਰਫ ਮਿੱਟੀ ਪਾ ਕੇ ਉੱਚਾ ਕੀਤਾ ਗਿਆ ਵਾ। ਇਹਦੇ ਨਾਲ ਕੋਈ ਵੀ ਜ਼ਿਆਦਾ ਨਹੀਂ ਮਿੱਟੀ ਪਾਣੀ ਖੋਰ ਸਕਦੀ ਜੇ ਇੱਥੋਂ ਬੰਨ ਟੁੱਟਦਾ।
ਵੀ ਕੋਈ ਕੋਈ ਇਹਦੇ ਨਾਲ ਪੱਥਰ ਨਹੀਂ ਲੱਗਾ ਆ ਨਾ।
ਹਾਂ, ਮੈਂ ਇੱਕ ਇੱਕ ਗੱਲ ਤੁਹਾਡੇ ਚੈਨਲ ਤੋਂ ਪਾਉਣੀ ਚਾਹੁੰਦਾ ਮੈਂ, ਮੇਰਾ ਵੀ ਕੈਮਰਾ ਉੱਧਰ ਚੱਲ ਰਿਹਾ ਵਾ, ਆਪਣਾ ਵੀ ਛੋਟਾ ਜਿਹਾ ਚੈਨਲ ਆ ਬੇਅੰਤ ਸਿੰਘ ਪੰਨੂ, ਤੇ ਉੱਤੇ ਵੀਡੀਓ ਪਾਉਂਦੇ ਅਪਲੋਡ ਕਰਦੇ ਰਹੀਦਾ ਵਾ।
ਅੱਛਾ ਅੱਛਾ ਜੀ। ਹਾਂ
ਮੈਂ ਜਿਹੜੇ ਤੁਸੀਂ ਲੋਕਾਂ ਨੇ ਸੁਣਨ ਵਾਲਿਆਂ ਨੇ ਕਹਿਣਾ ਵੀ ਇਹਨਾਂ ਨੂੰ ਸ਼ੇਅਰ ਸੁੱਝਣ ਡਏ ਆ, ਸ਼ੇਅਰ ਲਿਖਿਆ ਵਾ ਜਿਹੜੇ ਲੋਕ ਮਤਲਬ ਦਾਨ ਕਰਨ ਵਾਲੇ ਆ ਵੀ ਵੇਖੋ ਆਂਦੇ ਨਾ ਹੜਾਂ ਦਾ ਪੱਜ ਤੇ ਠੱਗਾਂ ਦਾ ਰੱਜ। ਮੈਂ ਅੱਗੇ ਵੀ ਗੱਲ ਕਹੀ ਆ ਤੇ ਮੈਂ ਇੱਕ ਸਵੇਰੇ ਸ਼ੇਰ ਲਿਖਿਆ, ਜਿਹੜੇ ਦਾਨ ਕਰਨ ਵਾਲੇ ਜਿਹੜੇ ਲੋਕਾਂ ਦੇ ਮੂੰਹ 'ਚ ਬੁਰਕੀ ਪਾਉਂਦੇ ਆ ਨਾ, ਉਹਨਾਂ ਦੀ ਗੱਲ ਕਰਦੇ ਆ, ਤੇ ਜਿਹੜੇ ਅੰਦਰ ਲੋਕਾਂ ਦੇ ਘਰੇ ਜਾ ਕੇ ਦਾਣਾ ਸੁੱਟਣਾ ਵਾ, ਉਹਨਾਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਜਿਹੜੇ ਦਾਨ ਕਰਨ ਵਾਲੇ ਆ। ਕਵੀ ਨੇ ਲਿਖਿਆ, ਕਹਿੰਦਾ ਭੁੱਖੇ ਦੇ ਮੂੰਹ ਬੁਰਕੀ ਪਾਉਣਾ, ਭੁੱਖੇ ਦੇ ਮੂੰਹ ਬੁਰਕੀ ਪਾਉਣਾ ਪੁੰਨ ਹੈ, ਰੱਜੇ ਦੇ ਘਰ ਦਾਣੇ ਢੋਣਾ ਪਾਪ। ਭੁੱਖੇ ਦੇ ਮੂੰਹ ਬੁਰਕੀ ਪਾਉਣਾ ਪੁੰਨ ਹੈ, ਰੱਜੇ ਦੇ ਘਰ ਦਾਣੇ ਢੋਣਾ ਪਾਪ। ਰੱਜਿਆ ਜੇਕਰ ਪਾਪ ਕਰੂ ਫਿਰ ਦਾਨੀ ਨੂੰ ਲੱਗੂ ਸ਼ਰਾਫ। ਤੇ ਭੁੱਖੇ ਰੁੱਖੀ ਮਿੱਸੀ ਖਾਧੀ ਵੇਖਣ ਆਇਆ ਆਪ, ਜਿਹਨੇ ਰੁੱਖੀ ਮਿੱਸੀ ਖਾ ਲਈ ਰੱਬ ਦਾ ਨਾਂ ਲੈ ਲਿਆ ਉਹਦੇ ਲਾਗੇ ਰੱਬ ਜੇ। ਤੇ ਰੱਜਿਆਂ ਦੇ ਘਰੇ ਦਾਣੇ ਢੋਣਾ ਬੰਦ ਕਰ ਦੋ, ਆਪੋ ਆਪਣੇ ਪਿੰਡ ਸੰਭਾਲੋ, ਆਪਣਾ ਪੰਜਾਬ ਆਪ ਸੰਭਾਲੋ। ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਜੀ।
ਵਾਹ ਜੀ ਵਾਹ। ਕਹਿੰਦੇ ਵੀ ਰੱਜਿਆਂ ਨੂੰ ਰਜਾਓ ਨਾ, ਕਿਉਂਕਿ ਗੁਰੂ ਨਾਨਕ ਦੇ ਲੰਗਰ ਜਿਹੜੇ ਨੇ ਨਾ, ਇਹ ਲੋੜਵੰਦਾਂ ਵਾਸਤੇ ਨੇ, ਭੁੱਖਿਆਂ ਵਾਸਤੇ ਨੇ। ਭੁੱਖੇ ਨੂੰ ਪ੍ਰਸ਼ਾਦਾ ਛਕਾਇਆ ਸੀ ਤੇ ਉਹਨੂੰ ਸੱਚਾ ਸੌਦਾ ਕਿਹਾ ਗਿਆ। ਅੱਜ ਵੀ ਤੁਸੀਂ ਸੱਚਾ ਸੌਦਾ ਕਰ ਸਕਦੇ ਜੇ ਭੁੱਖੇ ਦੇ ਮੂੰਹ 'ਚ ਪਾ ਦਿਓਗੇ। ਜਿਵੇਂ ਵੀਰ ਨੇ ਕਿਹਾ, ਰੱਜਿਆਂ ਨੂੰ ਰਜਾਉਣਾ ਕਿਤੇ ਨਾ ਕਿਤੇ ਸਰਾਫ ਦੇ ਭਾਗੀਦਾਰ ਬਣੋਗੇ। ਸੋ ਹੋਰ ਵੀ ਵੀਰ ਭਰਾ ਆਏ ਨੇ, ਕਹਿੰਦੇ ਵੀ ਚਰਨਜੀਤ ਸਿੰਘ ਚੰਨੀ ਆ ਰਹੇ ਨੇ, ਸਾਬਕਾ ਮੁੱਖ ਮੰਤਰੀ, ਔਰ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ, ਹੋਰ ਵੀ ਉਹਨਾਂ ਸਮੁੱਚੀ ਕਾਂਗਰਸ ਦੀ ਵੱਡੀ ਲੀਡਰਸ਼ਿਪ ਅੱਜ ਪਹੁੰਚ ਰਹੀ ਇਸੇ ਨੋਇਜ਼ ਤੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਨ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।